ਬਾਹਰ ਬੰਦ ਕਰੀ ਬੈਠੇ। ਬੇਬੇ, ਬੇਬੇ, ਬੇਬੇ!
ਨੀ ਮਾਂ ਸਦਕੇ ਮਾਂ, ਵੀਰਾ ਆ ਗਿਆ। ਨੀ ਮੇਰਾ ਵੀਰਾ ਆ ਗਿਆ। ਨੀ ਨੀ ਮੈਂ ਸਦਕੇ ਵੀਰਾ।
ਉਹ ਭੈਣੇ, ਇੱਥੇ ਹੀ ਖੜ ਜਾ, ਮੈਂ ਇੱਥੇ ਹੀ ਆ ਜਾਣਾ, ਤੂੰ ਬੇਫਿਕਰ ਰਹਿ। ਸਤਿ ਸ੍ਰੀ ਅਕਾਲ ਭੈਣੇ। ਨਾ ਨਾ ਨਾ, ਰੋਣ ਵਾਲੀ ਕਿਹੜੀ ਗੱਲ ਆ? ਕਿਤੇ ਤਾਂ ਬੈਠੇ ਆ?
ਆ ਜਾ ਵੀਰੇ, ਤਾਂ ਹੀ ਆ ਜਾ।
ਚੱਲ ਚੱਲ ਚੱਲ, ਰੋਣਾ
ਵੀਰੇ, ਤੇਰੇ ਸੱਟ ਤਾਂ ਨਹੀਂ ਮਾਰੀ? ਕੁੱਟਿਆ ਤਾਂ ਨਹੀਂ ਤੈਨੂੰ ਪੁਲਿਸ ਨੇ?
ਨਾ ਨਾ, ਮੈਨੂੰ ਕੁਛ ਨਹੀਂ, ਜਮਾ ਠੀਕ ਠਾਕ ਹੈ। ਤੂੰ ਚੱਲ ਤਾਂ ਚੱਲ, ਬੁਰੇ ਲੱਗ, ਬੇਫਿਕਰ ਰਹਿ ਤੂੰ। ਜਮਾ ਫਿਕਰ ਨਾ ਕਰ ਭੈਣੇ, ਠੀਕ ਠਾਕ ਹੈ।
ਮਾਂ, ਮਾਂ, ਆ ਵੀਰਾ ਆ ਗਿਆ, ਆ ਵੀਰਾ ਆ ਗਿਆ ਮਾਂ।
ਸਤਿ ਸ੍ਰੀ ਅਕਾਲ ਬੇਬੇ। ਬਾਈ ਆਇਆ ਬੈਠਾ।
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬੈਠੋ।
ਤੁਸੀਂ ਕਦੋਂ ਆਏ ਬਾਈ?
ਬਾ ਹੁਣੇ ਆਏ ਆ।
ਬਾਈ ਫਿਰ ਕਦੋਂ ਆ ਗਏ ਸੀਗੇ?
ਅੱਜ ਹੀ ਆਏ ਸੀ ਪੁੱਤ ਇਹ ਤਾਂ।
ਅੱਛਾ ਅੱਛਾ।
ਹਾਂ।
ਹੋਰ ਠੀਕ ਹੋ ਮੰਮੀ ਜੀ ਤੁਸੀਂ?
ਮੈਂ ਤਾਂ ਠੀਕ ਹੀ ਐ। ਕੀ ਗੱਲ ਹੋ ਗਈ ਸੀ ਕਿੱਕਰ ਸਿਆਂ?
ਉਹ ਬਸ ਹੋਇਆ ਤਾਂ ਕੁਛ ਨਹੀਂ, ਬਸ ਐਵੇਂ ਉਹ ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ ਮਾਂ, ਹੁਣ ਤੈਨੂੰ ਕੀ ਦੱਸਾਂ, ਬਸ ਗੱਲਾਂ ਆਈਆਂ ਬਾਈ, ਫਿਰ ਐਂ ਪੈ ਜਾਂਦੀਆਂ ਗੱਲ ਕੁਛ।
ਹਾਂ, ਮਾੜੇ ਮੋਟੇ ਨਾਲ ਤਾਂ ਨਹੀਂ ਪੁੱਤ ਕੋਈ ਥਾਣਿਆਂ 'ਚ ਜਾਂਦਾ, ਗੱਲ ਤਾਂ ਕੋਈ ਵੱਡੀ ਲੱਗਦੀ ਐ।
ਥਾਣਿਆਂ 'ਚ ਕੌਣ ਗਿਆ ਸੀ? ਅਸੀਂ ਤਾਂ ਕੋਈ ਥਾਣੇ ਨਹੀਂ ਗਏ।
ਥਾਣੇ ਕੌਣ ਗਿਆ ਸੀ?
ਹਾਂ।
ਮੈਂ ਸਾਰਾ ਪਤਾ ਕਰ ਲਿਆ, ਕੀ ਕਰਦੇ ਫਿਰਦੇ ਤੁਸੀਂ।
ਬਾਈ, ਕੀ ਕਰਦਾ ਫਿਰਦਾ ਮੈਂ? ਉਹ ਤੁਹਾਨੂੰ ਤੁਹਾਨੂੰ ਪਤਾ ਤਾਂ ਹੈ, ਤੁਸੀਂ ਉਦੋਂ ਮੈਨੂੰ ਕਿਹਾ ਸੀ ਵੀ ਤੇਰਾ ਕਿੱਕਰ ਸਿਆਂ ਲਾਂਭਾ ਨਹੀਂ ਆਉਣਾ ਚਾਹੀਦਾ। ਦੇਖ ਬਾਈ, ਮੈਂ ਤਾਂ ਕੋਈ ਲਾਂਭਾ ਤੁਹਾਨੂੰ ਦਵਾਇਆ ਨਹੀਂ ਨਾ, ਮੈਂ ਤਾਂ ਜਮੀ ਨਹੀਂ ਕੋਈ ਲਾਂਭਾ ਦਵਾਇਆ ਆ। ਹੁਣ ਵੀ ਕੋਈ ਐਡੀ ਤਾਂ ਗੱਲ ਹੈ ਨਹੀਂ ਸੀ ਇਹ ਤਾਂ।
ਉਹ ਉਹ ਬਾਈ ਨੂੰ ਗਲਤ ਫਹਿਮੀ ਹੋ ਗਈ ਹੋਊਗੀ।
ਹਾਂ, ਗਲਤ ਫਹਿਮੀ ਹੋ ਗਈ ਤੁਹਾਨੂੰ ਕੋਈ।
ਇਹ ਤੂੰ ਮਾਸੀ ਵਰਗਿਆਂ ਨੂੰ ਬੁੱਧੂ ਬਣਾਉਣਾ ਹੈ, ਮੈਨੂੰ ਨਹੀਂ।
ਤੇ ਨਾਲੇ ਆ ਜਿਹੜਾ ਨਾਲ ਬੈਠਾ ਹੈ, ਬਹੁਤ ਗੱਲਾਂ ਤੇ ਪਰਦੇ ਪਾਉਣਾ ਤੂੰ।
ਉਹ ਮਾਸੀ ਜੀ, ਮੈਂ ਹੁਣ ਤੁਹਾਨੂੰ ਕੀ ਕਹਿਤਾ?
ਸਾਨੂੰ ਕਹੇਗਾ ਕਿਵੇਂ ਤੂੰ?
ਉਹ ਚੱਲ ਕੋਈ ਨਹੀਂ ਮੰਮੀ, ਇਹ ਤਾਂ ਹੁਣ ਮੇਰਾ ਦੋਸਤ ਹੈ ਜੀ, ਹੁਣ ਇਹਨੇ ਤਾਂ ਨਾਲ ਆਉਣਾ ਹੀ ਆਉਣਾ ਮੇਰੇ ਹੈਂ। ਕੰਮਕਾਰ ਵੀ ਇਹੀ ਦੇਖਦਾ ਖੇਤ ਬੰਨੇ ਦਾ ਆਪਣਾ, ਤੇ ਹੁਣ ਕੰਮ ਦੇ ਨਾਲ ਤਾਂ ਬੰਦਾ ਜਦੋਂ।
ਹਾਂ ਹਾਂ ਪੁੱਤ, ਬਹੁਤ ਮਦਦ ਕਰਦਾ ਹੈ ਤੇਰੀ ਹਰ ਇੱਕ ਕੰਮ 'ਚ, ਇਹ ਤਾਂ ਮੈਨੂੰ ਪਤਾ ਹੀ ਹੈ।
ਚੱਲ ਕੋਈ ਨਹੀਂ ਭੈਣ ਜੀ, ਗੱਲ ਆਪਾਂ ਸਮਾਈ ਜੀ ਨਾਲ ਕਰ ਲਓ।
ਓਹੋ ਭੈਣ ਜੀ, ਮੈਂ ਤਾਂ ਸਮਾਈ ਨਾਲ ਹੀ ਕਰਦੀ ਆ ਲੈ, ਮੈਂ ਕਿਹੜਾ ਲੜਦੀ ਆ?
ਹਾਂ,
ਮੇਰਾ ਜਮਾਈ ਆ ਲੈ, ਮੈਂ ਲੜਦੀ ਥੋੜਾ।
ਤਾਂ ਹੀ ਤਾਂ ਕਹਿੰਦੇ ਆਗੇ।
ਅ, ਬਾਈ ਹੋਰਾਂ ਨੂੰ ਕੋਈ ਚਾਹ ਪਾਣੀ ਰੋਟੀ ਪਾਣੀ ਖਵਾ ਦੇਣਾ ਸੀ।
ਖਾ ਲੈ ਪੁੱਤ ਰੋਟੀ ਟੁੱਕ ਤਾਂ ਖਾ ਲਈ ਰੋਟੀ ਰੂਟੀ।
ਹੈ? ਹਾਂ
ਵੀਰੇ ਵੀਰੇ ਤੈਨੂੰ ਭੁੱਖ ਤਾਂ ਹੀ ਲੱਗੀ ਹੈਗੀ?
ਆਪਣੇ ਵਾਸਤੇ ਵੀ ਮੰਗਵਾ ਲਾ।
ਅ, ਕੋਈ ਨਹੀਂ ਭੈਣੇ, ਮੈਂ ਖਾ ਲੂੰਗਾ। ਹੋਰ ਤੂੰ ਦੱਸ, ਤੂੰ ਕਦੋਂ ਆਈ ਹੈਗੀ?
ਕੋਈ ਨੀ, ਬਣਾ ਲਾਂਗੇ ਰੋਟੀ, ਕੋਈ ਨੀ।
ਮੈਂ ਆਪ ਮੰਮੀ ਨੇ ਫੋਨ ਕਰਤਾ ਸੀ ਵੀਰੇ, ਮੈਂ ਤਾਂ ਕੱਲ ਵੀ ਆਈ ਬੈਠੀ ਹਾਂ।
ਅੱਛਾ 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 ਅੱਛਾ, ਚੱਲ ਹਾਂ ਕੋਈ ਗੱਲ ਨਹੀਂ।
ਚੱਲ ਕੋਈ ਨੀ, ਕੋਈ ਨੀ, ਬਣਾਉਣੇ ਆ ਰੋਟੀ ਨਾਲ ਚਾਹ
ਹਾਂ
ਹਾਂ, ਨਹੀਂ, ਖੰਡ ਵਾਲੇ ਪਰੌਂਠੇ ਬਣਾ ਦੀ ਚੰਗਾ।
ਕਰਕੇ ਕੋਈ ਗੱਲਬਾਤ ਕਰ ਲੈਂਦੇ ਕੋਈ।
ਹੋਰ ਬਣਾ ਕੇ ਖਵਾਉ, ਮੇਰਾ ਭਾਈ
ਹਾਂ
ਰੋਟੀ ਬਣਾ।
ਭੁੱਖੇ ਲੈ ਤੇ ਖਵਾਉਣੀ ਖਵਾਉਣੀ।
ਉਹ ਬੀਬੀ ਤੂੰ ਮੈਨੂੰ ਕਿਉਂ ਚੰਮੀਆਂ ਗੱਲਾਂ ਕਰਦੀ ਆ?
ਕੋਈ ਨੀ, ਭੁੱਖੇ ਨੂੰ ਕਿੱਥੇ ਗਿਆ ਸੀਗਾ, ਕੋਈ ਨੀ, ਸਾਰਾ ਰੋਟੀ ਪਾਣੀ ਖਾਧਾਗਾ।
ਹਾਂ ਹਾਂ, ਰੋਟੀ ਪਾਣੀ ਖਾ ਲਾਂਗੇ, ਕੋਈ ਗੱਲ ਨਹੀਂ।
ਤਾਂ ਹੀ ਤਾਂ ਨਹੀਂ।
ਰੋਟੀ ਪਾਣੀ ਤਾਂ ਖਾਣਾ ਹੀ ਹੋਇਆ। ਉਹ ਤਾਂ ਮੈਂ ਤਾਂ ਐਂ ਕਹਿੰਦਾ ਸੀ ਵੀ ਬਾਈ ਅਹ ਬਾਈ ਨੇ ਜਾਣਾ ਹੋਣਾ ਕਿ ਰਹਿਣਾ ਅੱਜ? ਜੇ ਬਾਈ ਨੇ ਮੈਂ ਕਿਹਾ ਰਹਿਣਾ ਹੋਊਗਾ ਤਾਂ ਚੱਲ ਬਾਈ ਵਾਸਤੇ ਸੇਵਾ ਪਾਣੀ ਕਰ ਦਾਂਗੇ ਬਾਈ ਦੀ।
ਕੋਈ ਨੀ, ਸੇਵਾ ਪਾਣੀ ਵੀ ਕਰਾਂਗੇ।
ਹੈਂ?
ਹਾਂ ਕਰਾਂਗੇ ਪੁੱਤ, ਮਾੜਾ ਜਿਹਾ ਹੋਰ ਹੋ ਜਾਣ ਫਿਰ ਆਪਾਂ ਬਣਾਉਣੇ ਸਬਜੀ ਸੁਬਜੀ।
ਮੁਰਗਾ ਬਣਾ ਲੈਨੇ ਆ ਬਾਈ ਵਾਸਤੇ,
ਹਾਂ,
ਮੈਂ ਮੈਂ ਤਾਂ ਕਹੀ ਜਾਂਦਾ ਗਾ ਹੁਣ ਬਾਈ ਹਾਂ ਤਾਂ ਕਰੇ, ਬਾਈ ਨੇ ਤਾਂ ਪਹਿਲਾਂ ਨਹੀਂ ਕਦੇ ਖਾਧਾ।
ਨਾਲੇ ਆਪਾਂ ਖਾ ਲਾਂਗੇ।
ਤੁਸੀਂ ਮੁਰਗਾ ਖਾ ਕੇ ਆਏ ਕਿ ਬੱਕਰਾ?
ਬੀਬੀ ਤੁਸੀਂ ਤਾਂ ਹੋਰ ਹੀ ਗੱਲਾਂ ਕਰੀ ਜਾਂਦੇ ਹੋ। ਬਾਈ ਬੈਠਾ ਹੈਗਾ, ਬਾਈ ਆਇਆ, ਬਾਈ ਦੀ ਸੇਵਾ ਕਰਨੀ ਆ ਆਪਾਂ ਤਾਂ। ਤਾਂ ਇਹ ਗੱਲਾਂ ਤਾਂ ਚੱਲਦੀਆਂ ਰਹਿਣਗੀਆਂ। ਉਹ ਤੂੰ ਖੜੀ ਕਾਸ ਤੋਂ, ਕੋਈ ਚਾਹ ਪਾਣੀ ਦਾ ਇੰਤਜ਼ਾਮ ਤਾਂ ਕਰ ਸਾਡੇ ਵਾਸਤੇ। ਆ ਬਾਈ ਨੂੰ ਚਾਹ ਪਾਣੀ ਪਿਆਣ ਵਾਲੇ।
ਚਾਹ ਪਾਣੀ ਅਸੀਂ ਪੀ ਲਿਆ। ਭੈਣ ਦੱਸ ਕੀ ਗੱਲ ਆ, ਹੁਣ ਖੁੱਲ ਕੇ ਗੱਲ ਕਰ ਅੱਜ।
ਅ, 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 ਇਹ ਕੀ ਦੱਸੂਗੀ ਗੱਲ? ਤਾਂ ਕੱਲ ਕੀ ਹੋ ਗਈ? ਕੋਈ ਵੀ ਗੱਲ ਨਹੀਂ, ਕੋਈ ਗੱਲ ਨਹੀਂ ਬੇਬੇ, ਕੋਈ ਨਹੀਂ ਗੱਲ ਹੈਗੀ।
ਹਾਂ ਗੱਲ ਤਾਂ ਕੋਈ ਨੀ ਪੁੱਤ, ਕੋਈ ਨੀ। ਹਾਂ
ਮਾਸੀ, ਜਿਵੇਂ ਤੈਨੂੰ ਤੇਰਾ ਪੁੱਤ ਪਿਆਰਾ ਨਾ, ਸਾਡੀ ਭੈਣ ਵੀ ਸਾਨੂੰ ਪਿਆਰੀ ਹੈ। ਭੈਣ, ਚਾਹ ਪਾਣੀ ਪੀਤਾ, ਤੂੰ ਇੱਧਰ ਆ ਕੇ ਬੈਠ, ਸਾਰੀ ਗੱਲ ਖੁੱਲ ਕੇ ਦੱਸ।
ਕੋਈ ਨੀ ਪੁੱਤ, ਹੁਣ ਗੱਲ ਕਿਹੜੀ ਕਰਨੀ ਹੈਗੀ, ਸਾਰੀ ਗੱਲ ਹੋਈ ਨਿਬੜੀ।
ਅੱਛਾ, ਆ ਕੇ ਦੇਖ ਲੈ, ਗੱਲ ਤਾਂ ਹੋਈ ਨਿਬੜੀ, ਹੋਈ ਨਿਬੜੀ ਨਹੀਂ, ਅਸਲ ਗੱਲ ਦਾ ਤਾਂ ਹੁਣ ਨਵੇੜਾ ਹੋਊਗਾ ਇੱਥੇ।
ਗੱਲ ਦਾ ਨਿਬੇੜਾ ਹੋਊਗਾ? ਕਿਹੜੀ ਗੱਲ ਕਰੀ ਜਾਂਦਾ? ਮੈਨੂੰ ਤਾਂ ਕਿਸੇ ਗੱਲ ਸਮਝ ਨਹੀਂ ਆ ਰਹੀ ਤੁਹਾਡੀ। ਹੈ
ਗੱਲ ਕੀ ਨਿਬੇੜਾ ਹੋਊਗਾ ਭੈਣ ਜੀ?
ਸੋਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਨਾ ਪੁੱਤ, ਤੈਨੂੰ ਹੈ ਕਿਸੇ ਗੱਲ ਦਾ ਪਤਾ?
ਅਹੀ ਜੀ ਕੀ ਗੱਲ ਹੋ ਗਈ ਮਾਸੀ? ਜਾਂ ਤਾਂ ਤੁਸੀਂ ਦੱਸ ਹੀ ਦਿਓ ਖੁੱਲ ਕੇ, ਮੈਨੂੰ ਵੀ ਪਤਾ ਲੱਗੇ ਵੀ ਆਹ ਗੱਲ ਹੈ।
ਜਿਹੜੀਆਂ ਪਹਿਲਾਂ ਗੱਲਾਂ ਕਰਦੀ ਸੀ ਹੁਣ ਬੋਲ, ਤੈਨੂੰ ਕਿਹੜਾ ਗੱਲਾਂ ਦਾ ਨਹੀਂ ਪਤਾ?
ਉਹ ਮਾਸੀ, ਭੈਣ ਨੂੰ ਤਾਂ ਬੋਲਣ ਦਾ ਤੁਹਾਡਾ ਹੱਕ ਹੀ ਨਹੀਂ।
ਲੈ
ਉਹ ਤਾਂ ਦੋ ਦਿਨ ਆਈ ਹੈ ਵਿਚਾਰੀ, ਵਗ ਜੂਗੀ ਆਪਦੇ ਘਰੇ। ਉਹ ਤਾਂ ਕਦੇ ਊਂ ਕੋਈ ਸਾਲ ਸਮਾਹੀ ਗੇੜਾ ਮਾਰ ਲੈਂਦੀ, ਉਹ ਤਾਂ ਘਰੇ ਆਉਂਦੀ ਨਹੀਂ ਹੈ।
ਉਹ ਤਾਂ ਕਹਿੰਦੀ ਨਾ ਪੁੱਤ ਵੀ ਚੱਲ ਠੰਡ ਹੋ ਜੂਗੀ ਫੇਰ ਬਾਹਲੀ, ਹੁਣ ਮੈਂ ਚੱਲ ਮਿਲ ਆਉਣੀ ਹੈਗੀ। ਉਹ ਤਾਂ ਤਾਂ ਆ ਗਈ ਸੀ, ਇਹ ਕਿਹੜਾ ਇੱਥੇ ਬੈਠੀ ਰਹਿੰਦੀ ਆ।
ਹਾਂ
ਹਾਂ
ਵ- ਵਧੀਆ ਕੀਤਾ ਭੈਣੇ, ਵਧੀਆ।
ਹੋਰ ਹਾਂ ਠੀਕ ਠਾਕ ਵੀਰੇ, ਸਾਰੇ ਬਲਾਈ ਯਾਦ ਕਰਦੇ ਨੇ ਸਾਨੂੰ,
ਹੋਰ ਲਾਡੀ ਹੋਰੀ ਠੀਕ ਹੈ?
ਹਾਂ, ਲਾਡੀ ਹੋਰੀ ਤਾਂ ਠੀਕ ਹੈ।
ਕਹਿੰਦੇ ਮਾਮਿਆਂ ਨੂੰ ਮਿਲ ਕੇ ਆਵਾਂਗੇ ਇੱਕ ਦਿਨ।
ਭੈਣ ਨੂੰ ਐ ਪੁੱਛ ਲੈ ਆਈ ਕਿਵੇਂ ਐ ਤੇ ਕਿਸ ਗੱਲ ਦੇ ਕਿਸ ਗੱਲ ਵਾਸਤੇ ਆਈ ਸੀ ਤੂੰ? ਅੱਛਾ, ਆ ਗਈ ਦੋ ਦਿਨ ਨੂੰ, ਐ ਤਾਂ ਪੁੱਛ ਲੈ ਤੇਰੀ ਭੈਣ ਨੂੰ ਵੀ ਕਿਹੜੇ ਕੰਮ ਆਈ ਐ ਇਹ।
ਮਾਸੀ, ਆ ਮੇਰੇ ਪੇਕੇ ਨੇ, ਮੈਂ ਦੋ ਦਿਨ ਆ ਗਈ। ਤੈਨੂੰ ਪਤਾ ਹੈ ਨਾ ਆਪਦਾ ਘਰ ਛੱਡ ਕੇ ਕਿੱਥੇ ਸਰਦਾ। ਉਹ ਮੈਂ ਨਾ ਹੱਥ ਪਈਆਂ ਹੋਈਆਂ ਨੇ ਮੇਰੇ, ਮੁੰਡਾ ਫੋਨ ਤੇ ਫੋਨ ਕਰੀ ਬੈਠਾ। ਮੈਂ ਤਾਂ ਦੇਖਦੀ ਹਾਂ ਅੱਜ ਅੱਜ ਦੀ ਰਾਤ ਕੱਟੂ, ਮੈਂ ਤਾਂ ਤੜਕੇ ਵਗ ਜੂੰਗੀ।
ਆ ਗੱਲਾਂ ਜੀਆਂ ਹੁਣ ਨਾ ਬਦਲ, ਜਿਹੜੀਆਂ ਪਹਿਲਾਂ ਗੱਲਾਂ ਕਰਦੀ ਸੀ ਉਹ ਕਰ। ਇੱਧਰ ਆ ਨੀ ਕੁੜੀਏ, ਕਈ ਵਾਰ ਕਹਤਾ ਤੈਨੂੰ, ਬੈਠ ਇੱਥੇ।
ਆ ਭੈਣ, ਬੈਠ ਇੱਥੇ। ਹਾਂ, ਹੁਣ ਦੱਸ ਭੈਣ, ਗੱਲ ਖੁੱਲ ਕੇ ਕੀ ਗੱਲ ਹੈ?
ਨਹੀਂ ਨਹੀਂ ਵੀਰੇ, ਗੱਲ ਤਾਂ ਕੋਈ
ਤੂੰ ਡਰਨ ਦੀ ਲੋੜ ਨਹੀਂ। ਜਦੋਂ ਸਿਰ ਤੋਂ ਪਾਣੀ ਟੱਪ ਜਾਂਦਾ, ਤੁਸੀਂ ਬਾਅਦ ਚ ਦੱਸਦੇ ਸਾਰੀਆਂ ਗੱਲਾਂ। ਖੁੱਲ ਕੇ ਗੱਲ ਦੱਸ ਕੀ ਹੋਈ ਹੈ।
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਹੁਣ ਬਸ ਛੱਡੋ ਗੱਲ ਨੂੰ। ਹਾਂ, ਬਸ ਘਰੇ ਆ ਗਏ ਹੁਣ, ਗੱਲ ਕੀ ਹੋਣੀ ਆ।
ਮਾਂ, ਪੁੱਛ ਕੁੜੀ ਨੂੰ ਕੀ ਗੱਲ ਹੈ।
ਪੁੱਤ, ਜੇ ਇਹ ਗੱਲਾਂ ਦੱਸਣ ਵਾਲੀ ਹੁੰਦੀ, ਅੱਜ ਨੂੰ ਪਹਿਲਾਂ ਹੀ ਦੱਸ ਦਿੰਦੀ, ਇੱਥੋਂ ਤੱਕ ਨਾ ਆਉਂਦੀ। ਇਹ ਤਾਂ ਮੂੰਹ ਸਿਉਂ ਕੇ ਰੱਖਦੀ ਐ।
ਬੀਬੀ
ਪੰਜ ਕੀ ਗੱਲ ਆ ਗਈ ਜਿਹੜੀ ਤੂੰ ਇੰਨਾ ਕਚੀਰਾ ਪਾਇਆਗਾ? ਚੱਲ ਹੁਣ ਤੁਸੀਂ ਚੁੱਪ ਕਰ ਜਾਓ।
ਤੇਰੇ ਪੁੱਤ ਨੂੰ ਦੱਸ ਨਾ ਕਚੀਰਾ ਅਸੀਂ ਪਾਇਆ ਕਿ ਤੁਸੀਂ ਪਾਇਆ। ਹੁਣ ਪੁੱਛ ਲਓ ਕਿੱਥੇ ਗਿਆ ਸੀ, ਉਦੋਂ ਸਾਨੂੰ ਕਹਿੰਦੇ ਸੀ, ਤੁਸੀਂ ਦੱਸੋ। ਆ ਬੈਠਾ ਸਾਮਰ ਤੱਕ, ਪੁੱਛੋ ਇਹਨੂੰ।
ਫਿਰ ਆ ਗਿਆ ਬਸ, ਗਿਆ ਸੀ ਮੇਰਾ ਭਾਈ, ਕੋਈ ਕੰਮ ਹੋ ਗਿਆ ਉਹ ਵਗ ਗਿਆ ਹੁਣ।
ਆ ਗਿਆ ਬਸ, ਮੇਰਾ
ਹਾਂ
ਹਾਂ ਬਾਈ,
ਭਾਈ ਗਿਆ ਸੀ।
ਹਾਂ,
ਦੱਸੋ ਕਿੱਥੋਂ ਆਏ ਤੁਸੀਂ?
ਹਾਂ, ਇਹਨੂੰ ਐ ਪੁੱਛਿਆ ਆਇਆ ਕਿੱਥੋਂ ਐ।
ਦੇਖ ਲੈ ਵੀਰੇ, ਸਾਰਾ ਦਿਨ ਤੇਰੀ ਕਹੀ ਜੀ ਸੱਸ ਹੈਗੀ, ਸਾਰਾ ਦਿਨ ਨਕਲਾਂ ਲਾਹੀ ਜਾਂਦੀ ਆ ਮੇਰੀ। ਇਹ ਅੱਧ ਇੰਦਰਾ ਗਾਂਧੀ ਬਣ ਗਈ, ਮੇਰੇ ਨਕਲਾਂ ਲਾਉਂਦੀ ਹੈਗੀ।
ਉਹ ਛੱਡ ਭੈਣੇ, ਕਿਉਂ ਗੱਲਾਂ
ਚੱਲ ਕੋਈ ਨੀ,
ਮੈਨੂੰ ਤਾਂ ਕੀ ਲੋੜ ਹੈ
ਨੂੰ ਵਧਾਈ ਜਾਂਦਾ
ਚੁੱਪ ਕਰ ਜਾ, ਤੂੰ ਨਾ ਬੋਲ, ਤੂੰ ਨਾ ਬੋਲ ਪੁੱਤ।
ਕਿਸੇ ਦੀਆਂ ਨਕਲਾਂ ਲਾਉਣ ਦੀ।
ਬਾਈ? ਅਸੀਂ ਤਾਂ
ਇੱਜ਼ਤ ਕਰਦੀ ਹੋਈ ਨਹੀਂ ਕਿਸੇ ਦੀ ਇਹ।
ਭੈਣ, ਆਦੇ ਭਾਈ ਨੂੰ ਪੁੱਛ ਵੀ ਕਿੱਥੋਂ ਆਇਆ ਇਹ, ਕੀ ਕਰਕੇ ਆਇਆ ਇਹ।
ਚੱਲ
ਕੀ ਕਰਕੇ ਆਉਣ ਨੂੰ ਕਿ ਇਹਨੇ ਬੰਦਾ ਮਾਰਤਾ?
ਚੱਲ ਬੇਬੇ ਚੁੱਪ ਕਰ ਜਾ, ਤੂੰ ਵੀ ਕਾਸ ਤੋਂ ਬੋਲੀ ਜਾਂਦੀ ਆ।
ਉਹ ਬੰਦਾ ਮਾਰਿਆ ਹੁੰਦਾ ਛੜਾ ਲਿਆਉਂਦੇ।
ਚੱਲ ਜੇ ਬਾਈ ਗੱਲ ਕਰਦਾਗਾ ਤਾਂ ਕਰ ਲੈਨੇ ਗੱਲ, ਐਡੀ ਕਿੱਡੀ ਗੱਲ ਹੈ।
ਨਾ ਕਿ ਪੁੱਛਾ ਕਿ ਕੀ ਕਰਕੇ ਆਇਆ, ਕੀ ਕਰਕੇ ਆਏਗਾ।
ਚੱਲ ਕੋਈ ਕੋਈ ਗੱਲ ਨਹੀਂ, ਫਿਰ ਕਹਿ ਤਾ ਫਿਰ ਕਹਿ ਤਾ, ਫਿਰ ਕਿੱਡੀ ਗੱਲ ਹੈ।
ਇਹਨੇ ਕਿਹੜਾ ਕਤਲ ਕਰਤਾ ਵੀ ਕੋਈ ਕਤਲ ਕਰਿਆ ਹੋਊਗਾ?
ਭਾਈ ਕਿੱਕਰ ਸਿਆ, ਮੇਰਾ ਪੁੱਤ ਤਾਂ ਹੀ ਗੱਲ ਕਰਦਾ ਵੀ ਤੂੰ ਇਹ ਹਰਕਤਾਂ ਛੱਡਣੀਆਂ ਕਿ ਹਜੇ ਤੱਕ ਕਰੀ ਜਾਵੇਂਗਾ।
ਤੇ ਬੀਬੀ ਮੈਨੂੰ ਆਇਆ ਤਾਂ ਦੱਸੋ ਮੈਂ ਕੀਤੀ ਕੀ ਹੈ ਹਰਕਤ? ਮੈਂ ਤਾਂ ਕੋਈ ਗੱਲ ਕੀਤੀ ਨਹੀਂ ਹੈ।
ਸਾਰੇ ਪਿੰਡੇ ਥੂ ਥੂ ਕਰਾਈ ਐ, ਹਜੇ ਕੋਈ ਹਰਕਤ ਨਹੀਂ ਕੀਤੀ।
ਉਹ ਬਾਈ ਤੁਹਾਨੂੰ ਤਾਂ ਬਸ ਐਵੇਂ ਲੋਕ ਉਂਗਲਾਂ ਲਾਉਣ ਵਾਲੀ ਮੇਰੇ ਨਾਲ ਲੜਾਈ ਜਾਂਦੀ ਆ, ਊਂ ਤਾਂ ਕਦੇ ਕੋਈ ਗੱਲ ਹੀ ਨਹੀਂ ਹੋਈ ਇਹੋ ਜਿਹੀ ਤਾਂ।
ਮੈਂ ਇੰਨਾ ਕਮਲਾ ਨਹੀਂ ਵੀ ਲੋਕਾਂ ਦੀਆਂ ਉਂਗਲਾਂ ਚ ਆ ਜਾਊਂਗਾ। ਇਹ ਕਿਹਨੂੰ ਨਾਲ ਚੱਕੀ ਫਿਰਦਾ, ਇਹ ਤੋਂ ਕਰਾਉਣਾ ਤੂੰ?
ਉਹ ਬਾਈ ਉਹਨੂੰ
ਬਾਈ, ਮੈਂ ਤਾਂ ਕੰਮ ਧੰਦੇ ਆ ਜਾਂਦਾ ਇਹਦੇ ਕੋਲੇ।
ਹਾਂ
ਹੁਣ ਆਪਣੇ ਘਰ ਦਾ ਕੰਮ ਸਾਰਾ ਸਾਂਭਦਾ ਬਾਈ, ਫਿਰ ਨਾਲ ਚੱਲ ਮੈਨੂੰ ਆਇਆ ਹੋ ਜਾਂਦਾ ਵੀ ਚੱਲ ਬੰਦਾ ਤਾਂ ਹੁਣ ਚਾਹੀਦਾ ਹੀ ਹੁੰਦਾਗਾ
ਹਾਂ ਹਾਂ।
ਇਹ ਕੰਮ ਸਵਾਰਨ ਵਾਲਾ, ਇਹ ਕੰਮ ਵਿਗਾੜਨ ਵਾਲਾ ਇਹ।
ਰੋਟੀ ਪਾਣੀ ਵੀ।
ਦੇਖ ਲੈ ਬਾਈ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਮੈਂ ਚਲਾ ਜਾਣਾ।
ਨਹੀਂ ਬਹਿ ਜਾਏ ਤਾਂ ਤੂੰ।
ਕੋਈ ਨੀ ਕੋਈ ਨੀ, ਬਹਿ ਜਾ ਪੁੱਤ, ਰੋਟੀ ਪਾਣੀ ਖਾਈ ਤੂੰ, ਬਣਾਉਨੇ ਆ।
ਨਹੀਂ ਨਹੀਂ, ਰੋਟੀ ਪਾਣੀ ਖਾ ਕੇ ਜਾਈ। ਇਹ ਸਮਾਰਦਾ ਲੋਕਾਂ ਦੀਆਂ ਕੁੜੀਆਂ ਉੱਥੇ ਲਿਜਾ ਜਾ ਬੰਨਦੇ ਆ ਇਹ ਖੇਤਾਂ ਵਿੱਚ।
ਬੀਬੀ ਇਹ ਗੱਲਾਂ ਹੀ ਨਾ ਕਰ ਤੂੰ।
ਹਾਂ ਹਾਂ।
ਲੈ ਦੇਖ ਲੈ,
ਤੂੰ ਮੇਰੀ ਗੱਲ ਸੁਣ, ਤੂੰ ਐਂ ਕਰੀ, ਤੂੰ ਜਾ, ਤੂੰ ਹੱਥ ਨਹੀਂ ਆ ਜਾ, ਠੀਕ ਹੈ?
ਹੂੰ, ਹੁਣ ਤਾਂ ਜਾ, ਜੇ ਸੱਚੀਆਂ ਗੱਲਾਂ ਕਹਿੰਦੇ ਤਾਂ ਮਿਰਚਾਂ ਲੱਗਦੀਆਂ।
ਆ ਉੱਥੇ ਜਾ ਵੜ ਉੱਥੇ ਕੰਮ ਚ ਕੰਮ ਆ ਇਹਨੂੰ ਵੀ।
ਹੁਣ ਇੱਥੇ ਵੜ ਗਿਆ ਨਾ ਤੇ ਲੱਤਾਂ ਤੇਰੀਆਂ ਨਾਲੋਂ ਲਾ ਦੂੰ।
ਹਾਂ।
ਤੇ ਤਿੱਤਰ ਹੋ ਜਾ।
ਉਹ ਬਾਈ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਹਿ ਜਾ ਬਹਿ ਜਾ, ਕੋਈ ਨੀ,
ਅਰੇ ਸਤਿ ਸ੍ਰੀ ਅਕਾਲ ਦਾ ਪੁਆੜੇ ਤਾਂ ਤੂੰ ਹੀ ਪਾਉਣਾ ਜਿੰਨੇ ਪਾਉਣਾ।
ਕਰਦੇ ਆ ਚਾਹ ਪਾਣੀ।
ਉਹ ਮੰਡੀ ਚ ਆਈ, ਨਾਲੇ ਦਾਣਾ ਮੰਡੀ ਦੇਖ ਲਈ ਸ- ਜਾ ਕੇ ਨਰਮਾ ਆ।
ਕੋਈ ਨਹੀਂ, ਮੈਂ ਤੈਨੂੰ ਫੋਨ ਲਾ ਲੂੰ।
ਕੋਈ ਨਾ, ਕੋਈ ਨਾ, ਇੱਧਰ ਆ ਜਾ ਭੈਣੇ।
ਕਾਲੰਗਿਆ ਰਾਜਾ।
ਚੱਲ ਕੋਈ ਨਹੀਂ ਆਇਆ ਭੈਣੇ, ਇਕੱਲਾ ਹੁੰਦਾ ਗਾ, ਕੋਈ ਅੱਠ ਬੱਤ ਬੜਤੀ ਕੰਮ ਕਰਾ ਦਿੰਦਾ ਗਾ।
ਹਾਂ ਕੱਲਾ ਹੁੰਦਾ ਹੈ, ਜਦੋਂ ਕਿਸੇ ਦੀ ਧੀ ਭੈਣ ਨੂੰ ਕੋਈ ਗੱਲ ਕਹਿਣੀ ਕਰਨੀ ਉਦੋਂ ਮਦਦ ਕਰਦਾ ਨਾਲ।
ਹੋਰ ਫਿਰ ਆ ਰਲ ਮਿਲ ਕੇ ਕੰਮ ਹੋ ਜਾਂਦਾ। ਇਹ ਕਿਹੜੀਆਂ ਗੱਲਾਂ ਕਰੀ ਜਾਂਦੀ ਆ ਭੈਣੇ ਤੂੰ?
ਹਾਂ ਚੁੱਪ ਕਰ ਜਾ ਨੀ, ਹੁੱਜਾਂ ਮਾਰੀ ਜਾਂਦੀਆਂ ਮੇਰੇ।
ਚਲੋ
ਮਾਂ ਬਸ ਚੁੱਪ ਕਰ ਜਾ ਹੁਣ ਤੂੰ।
ਬੀਬੀ।
ਹਾਂ
ਚਲੋ ਬਾਈ ਮੇਰੀ ਗੱਲ ਸੁਣੋ,
ਮਾਸੀ, ਕਿਉਂ ਉੱਜੜੀਆਂ ਖੱਡਾਂ 'ਚ ਪਾਣੀ ਪਾਉਣੇ ਹੋ? ਪਾਓ ਮਿੱਟੀ, ਜਿਹੜੀਆਂ ਗੱਲਾਂ ਹੋ ਗਈਆਂ।
ਚੱਲ ਹੋਈ ਨਿਬੜੀ ਗੱਲ ਹੁਣ।
ਨਾਲੇ ਮੇਰੀ ਗੱਲ ਸੁਣੋ ਬੀਬੀ, ਆਵਨੇ ਤੁਹਾਡੇ ਮੇਰੇ ਜਿਹੜੀ ਗੱਲ ਹੋ ਗਈ ਉਹਨੂੰ ਜਾਣ ਦਿਓ ਨਾ ਹੁਣ, ਹੈਂ, ਅੱਗੇ ਤੋਂ ਨਹੀਂ ਕੋਈ ਗੱਲਬਾਤ ਹੁੰਦੀ ਬਾਈ।
ਹੋਰ
ਮੈਂ ਤਾਂ ਸਹੁੰ ਲੱਗੇ ਕੋਈ ਤੁਹਾਨੂੰ ਦੂਜੀ ਦੂ- ਅਗਰ ਇਹ ਤੋਂ ਬਾਅਦ ਮੈਂ ਨਹੀਂ ਸਕਦਾ ਕਿਤੇ ਵੀ ਤੁਹਾਨੂੰ ਕੋਈ ਉਹ, ਮੈਂ ਤਾਂ ਇਹਨਾਂ ਨੂੰ ਹੁਣ ਵੀ
ਤੇ ਤੂੰ ਹੁਣ ਕਿਹੜਾ ਸੱਦਿਆ? ਤੇਰੀਆਂ ਕਰਤੂਤਾਂ ਨੇ ਸੱਦਿਆ ਸਾਨੂੰ ਇੱਥੇ।
ਭਾਈ ਚਲ ਕੋਈ ਨਹੀਂ।
ਕੁੜੀਏ ਤੂੰ ਚੁੱਪ ਕਰ। ਮਾਂ ਕਰ ਗੱਲ ਤੂੰ ਖੁੱਲ ਕੇ ਜਿਹੜੀ ਕਰਨੀ ਹੈ, ਮੈਂ ਬੈਠਾ ਹੁਣ।
ਮੈਂ ਤਾਂ ਕਹਿਤਾ ਵੀ ਮੇਰੇ ਪੁੱਤ ਇੰਨੇ ਵਿਹਲੇ ਨਹੀਂ ਵੀ ਮਾੜੀ ਮਾੜੀ ਗੱਲ ਤੇ ਇੱਥੇ ਆਉਣਗੇ। ਅੱਜ ਗੱਲ ਕਰ ਲਓ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ। ਨਹੀਂ ਮੇਰੀ ਕੁੜੀ ਰੱਖਣੀ ਤਾਂ ਅਸੀਂ ਲੈ ਜਾਂਦੇ ਆ।
ਰੱਖਣੀ ਕਿਉਂ ਨਹੀਂ ਗੀ, ਮੇਰੀਆਂ ਵੀ ਤਾਂ ਧੀਆਂ ਨੇ।
ਨਾ ਅਸੀਂ ਘਰੋਂ ਕੱਢੀ ਆ ਇਹ।
ਤੇਰੀ ਧੀ ਤਾਂ ਬਥੇਰਾ ਘਰੋਂ ਕੱਢਦੀ ਸੀ, ਤੂੰ ਵੀ ਤਾਂ ਕੋਲੇ ਹੀ ਸੀ।
ਲੈ ਦੇਖ ਲੈ ਵੀਰੇ, ਇਹਨੂੰ ਹੁਣ ਐ ਹੋ ਰਿਹਾ ਵੀ ਇਹ ਭੈਣ ਭਾਈ ਵਰਤਦੇ ਨਾ ਰਹਿ ਜਾਣ।
ਚੱਲ ਕੋਈ ਨੀ,
ਵੀਰੇ, ਉਹੀ ਇਲਜ਼ਾਮ ਲਾਈ ਜਾਂਦਾ। ਪਹਿਲਾਂ ਮੈਂ ਇਹਦੇ ਘਰ ਦੀ ਮਾਲਕਣੀ, ਮੈਂ ਕਿਵੇਂ ਕੱਢ ਦੂੰਗੀ ਇਹਨੂੰ?
ਅਹ ਚਲ ਚੁੱਪ ਕਰ ਭੈਣੇ।
ਹੂੰ
ਬਾਈ ਗੱਲ ਆਇਆ ਦੇਖ ਮੇਰੀ ਗੱਲ ਸੁਣ, ਜੇ ਹੁਣ ਭੈਣ ਨੇ ਕੁਝ ਕਹਿਤਾ, ਉਹ ਥੋੜਾ ਜਿਹਾ ਉਹੀ ਰੁੱਖਾ ਬੋਲਦੀ ਹੈ ਪਹਿਲੇ ਦਿਨੋਂ ਹੀ, ਚੱਲ ਕੋਈ ਗੱਲ ਨਹੀਂ।
ਇਹਦੀ ਬਾਜ ਹੀ ਰੁੱਖੀ ਜੀ ਹੈਗੀ, ਗੱਲ ਤਾਂ ਇਹ ਆਪਦੇ ਜਨੇ ਸਬਾਈ ਕੀ ਕਰਦੀ ਆ।
ਹਾਂ ਮੈਂ ਇਸ ਗੱਲ ਦੀ ਇਸ ਗੱਲ ਦੀ ਨਾ ਮੈਂ ਮਾਫੀ ਮੰਗਦਾ ਜਿਹੜੀ ਗੱਲ ਹੋ ਗਈ, ਤੇ ਅੱਗੇ ਤੋਂ ਮੇਰੀ ਗੱਲ ਸੁਣ ਲਓ ਵੀ ਕਿਸੇ ਕਿਸਮ ਦੀ ਤੁਹਾਨੂੰ ਇੰਨੀ ਵੀ ਖੁਨਾਮੀ ਮੇਰੇ ਨਜ਼ਰ ਆ ਗਈ, ਤੁਸੀਂ ਜੋ ਕਰੋਗੇ ਮੈਂ ਉਵੇਂ ਕਰ- ਮੰਨ ਲੂੰਗਾ, ਜਮੀ ਲਾਂਭਾ ਨਹੀਂ ਤੁਹਾਨੂੰ।
ਜਿੱਦਾਂ ਦੀ ਕੁੜੀ ਘਰੇ ਆਈ ਹੈ ਨਾ ਤੁਹਾਡੇ, ਇਹ ਉਦੋਂ ਦੀ ਦੁਖੀ ਹੈ ਇਹ। ਇਹਨੇ ਕਦੇ ਨਹੀਂ ਦੱਸਿਆ, ਅੱਜ ਖੁੱਲ ਕੇ ਦੱਸਿਆ ਇਹਨੇ।
ਪੁੱਤ ਦੁਖੀ ਨੂੰ ਇਹਨੂੰ ਅਸੀਂ ਕਿਹੜਾ ਤੰਗ ਕਰਦੇ ਆਂਗੇ? ਚੰਗਾ ਸੁੱਖ ਨਾਲ ਉਹੀ ਗੱਲ ਖਾਣ ਦੀ ਆ, ਪਾਣ ਦੀ ਆ, ਸਾਰਾ ਕੁਛ ਇਹਨੂੰ ਅਸੀਂ ਲਿਆ ਲਿਆ ਕੇ ਦਿੰਨੇ ਆ। ਇੱਕ ਤਾਂ ਬੰਦਾ ਐ ਹੋਵੇ ਭੁੱਖੀ ਤਿਹਾਈ ਰਹਿੰਦੀ ਹੈਗੀ।
ਭੈਣ ਜੀ
ਤੇ ਕੀ ਇਹਨੂੰ ਪਰੌਂਠੇ ਖਵਾ ਦਿੰਦੀ ਆ ਮਾਤਾ ਤੂੰ ਲਾ ਕੇ?
ਲੈ ਜਿਹੇ ਜੀ ਸਾਡੇ ਘਰੇ ਚੁੱਲ੍ਹੇ ਪੱਕਦੀ ਉਹੋ ਜੀ ਤਾਂ ਭਾਈ ਕਰਦੀ ਆ, ਖਾਂਦਗੂਈ ਆ।
ਚੱਲ ਬੇਬੇ ਤੂੰ ਸੁਣ।
ਕੀ ਤੇ ਆਈ ਦੀ ਗੱਲ ਨਹੀਂ ਹੁੰਦੀ।
ਨਾ ਤੂੰ ਹੁਣ ਥੱਲੇ ਖਾਈ ਮੈਂ ਵੇਖ ਕੇ ਪਰੌਂਠੇ ਤੂੰ ਖਾਈ ਜਾਂਦੀ ਐ।
ਹਾਂ
ਲੈ ਪਰੌਂਠੇ ਤਾਂ ਫਿਰ ਹੁਣ ਜਦ ਪਕਾਉਣੇ ਤਾਂ ਖਾਣੇ ਆ।
ਰਾਤ ਦੀਆਂ ਰੋਟੀਆਂ ਨੂੰ ਫੜਾ ਦਿੰਦੇ ਚੱਕ ਕੇ ਤੁਸੀਂ।
ਮੇਰੀ ਗੱਲ ਸੁਣ ਵੀਰੇ, ਇਹਦੇ ਹੱਥ ਮੱਥੇ ਐ, ਕਰੇ ਨਾ ਕਰੇ, ਇਹਨੇ ਸਾਰਾ ਕੁਝ ਕਰਨਾ।
ਸਾਡੇ ਬੰਨੋਂ ਪਰੌਂਠੇ ਪਕਾ ਲੈ, ਸਾਡੇ ਬੰਨੋਂ ਕੁਛ ਮਰਜ਼ੀ ਕਰ ਲੈ।
ਉਹ ਕਰਨ ਦੇ, ਉਹ ਤਾਂ ਕਰੂ ਕੁਛ ਘਰੇ, ਰਸੋਈ 'ਚ ਤਾਂ ਤੁਸੀਂ ਇਹਨੂੰ ਵੜਨ ਨਹੀਂ ਦਿੰਦੇ।
ਮੇਰੀ ਮਾਂ ਤਾਂ ਮੰਜੇ ਤੇ ਬੈਠੀ ਰਹਿੰਦੀ ਐ, ਮੇਰੀ ਮਾਂ ਤਾਂ ਮੰਜੇ ਤੇ ਬੈਠੀ ਰਹਿੰਦੀ ਐ।
ਕਿਉਂ ਵਰਨ ਕਾਹਤੋਂ ਨੀ ਦਿੰਦੇ? ਸਮਸਤ ਇਹਦੇ ਹੱਥਾਂ ਕੰਨੀ ਝਾਕ ਦਿਆਂਗੇ
ਉਹ ਬਾਈ ਪਤਾ
ਚੱਲ
ਵੀ ਜੇ ਕਰੂਗੀ ਤਾਂ ਖਾਸੀ ਵੀ ਖਾਵਾਂਗੇ।
ਗੱਲ ਕੀ ਹੈ, ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਤੁਹਾਨੂੰ ਗੱਲ ਦੱਸਦਾ ਸਾਰੀ। ਦੇਖ ਮੇਰੀ ਬੇਬੇ ਤਾਂ ਬਜ਼ੁਰਗ ਹੈ, ਇਹਨਾਂ ਤਾਂ ਕੋਈ ਉਹ ਨਹੀਂ ਕਰਨਾ, ਸਾਰਾ ਕੁਝ ਇਹਨੇ ਆ। ਮੈਂ ਤਾਂ ਸਾਰਾ ਕੁਝ ਇਹਨੂੰ ਕਰ- ਅਸੀਂ ਤਾਂ ਭੋਲੇ ਬੰਦੇ ਆ, ਅਸੀਂ ਤਾਂ ਜਮੀ ਕੁਝ ਨਹੀਂ ਬੋਲਦੇ ਬਾਈ, ਸੱਚੀ ਸਹੁੰ ਲੱਗੇ।
ਪਤਾ ਲੱਗਦਾ ਭੋਲੇ ਦਾ।
ਹਾਂ ਹਾਂ ਤੁਸੀਂ ਤਾਂ ਭੋਲੇ ਹੋ, ਬਾਹਲੇ ਭੋਲੇ ਹੋ ਤੁਸੀਂ ਤਾਂ। ਮੇਰੀ ਧੀ ਨੂੰ ਰੋਟੀ ਤੱਕ ਮਤਲਬ ਨਹੀਂ, ਕੱਪੜਿਆਂ ਤੱਕ ਮਤਲਬ ਨਹੀਂ, ਮੇਰੀ ਧੀ ਨੂੰ ਤੇਰੇ ਤੱਕ ਮਤਲਬ ਹੈ। ਜਦੋਂ ਕਹਿੰਦੇ ਹੁੰਦੇ ਬੰਦਾ ਸਹੀ ਹੁੰਦਾ ਨਾ, ਤੀਵੀਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ।
ਤੇ ਬੀਬੀ ਮੈਂ ਕਿਹੜਾ ਫਿਰ ਐਵੇਂ ਤੁਹਾਡੀ ਬੇਇੱਜ਼ਤੀ ਕਰਾਉਣਾ ਫਿਰਦਾ।
ਤੇ ਫਿਰ ਆ ਹਾਜ਼ਰ ਬੈਠਾਗਾ ਕੋਲੇ। ਚੱਲ ਹੁਣ ਕੰਮਾਂ ਧੰਦੇ 'ਚ ਤਾਂ ਬੰਦੇ ਜਾਂਦੇ ਹੁੰਦੇ ਆ, ਹੁਣ ਘਰੇ ਉਹੀ ਗੱਲ ਬੈਠ ਕੇ ਕਿੱਥੋਂ ਟਾਈਮ ਲੰਘਦੇ ਆ।
ਹਾਂ
ਅੱਛਾ ਇਹੋ ਜਿਹੇ ਕੰਮਾਂ ਧੰਦਿਆਂ 'ਚ ਜਾਂਦੇ ਆ, ਜਾ ਕੇ ਲੋਕਾਂ ਦੀਆਂ ਕੁੜੀਆਂ ਬੰਨ ਲੈਂਦੇ ਨੇ ਇਹ।
ਨੀ ਭੈਣ ਜੀ, ਆਸ ਗੁਆਂਢ ਕੀ ਕਹੂਗਾ?
ਹਾਂ
ਤੂੰ ਮਾੜਾ ਜਿਹਾ ਮੂੰਹ ਸੰਭਾਲ ਕੇ ਗੱਲ ਕਰ।
ਆਸ ਗੁਆਂਢ ਨੂੰ ਸਭ ਕਰਤੂਤਾਂ ਦਾ ਪਤਾ ਹੈ ਤੁਹਾਡੀਆਂ ਦਾ।
ਆਹੋ ਪਤਾ ਕਰਤੂਤਾਂ ਨਾ, ਐਡਾ ਤਾਂ ਨੀ ਅਸੀਂ ਮਾੜੇ ਤੁਰੇ ਫਿਰਦੇਗੇ ਸਾਡੀਆਂ
ਹਾਂ
ਮਾਂ ਚੁੱਪ ਕਰ ਜਾ, ਚੱਲ ਬਸ ਹੋ
ਕਰਤੂਤਾਂ ਨੂੰ।
ਬਾਈ ਮੇਰੀ ਸੁਣ ਲੈ ਗੱਲ, ਜੇ ਕੁੜੀ ਅੱਜ ਤੋਂ ਬਾਅਦ ਦੁਖੀ ਹੋਈ, ਇਹਦਾ ਕੋਈ ਇਧਰੋਂ ਸਾਨੂੰ ਸੁਨੇਹਾ ਮਿਲ ਗਿਆ ਵੀ ਮੈਨੂੰ ਠ- ਤੰਗ ਕਰਦੇ ਆ, ਤੇ ਆਪਦਾ ਹਿਸਾਬ ਲਾ ਲਾ।
ਗਿਆ ਹੁਣ, ਕਿਉਂ ਮਗਰ ਪਏ ਹੋ?
ਬਾਈ ਪਹਿਲਾਂ ਵੀ
ਬਾਤ ਤੈਨੂੰ ਐ ਸਮਝ ਲਾ, ਪਹਿਲੀ ਔਰ ਆਖਰੀ ਚੇਤਾਵਨੀ ਹੈ ਮੇਰੇ ਕੰਨੀਓ, ਠੀਕ ਹੈ?
ਬਾਈ ਮੇਰੀ ਤਾਂ ਗੱਲ ਸੁਣ ਲਓ, ਮੈਂ ਤੈਨੂੰ ਆਹੀ ਕਹੀ ਹੈ ਨਾ ਵੀ ਮੈਂ ਤਾਂ ਇਹਨੂੰ ਜਮਾ ਤੰਗ ਕੀਤਾ ਨਹੀਂ, ਪੁੱਛੇ ਨੂੰ ਜੇ ਕੋਈ ਗੱਲ ਕਹੀ ਹੋਵੇ ਜਾਂ ਇਹਦੇ ਕਦੇ ਕੋਈ ਲੱਪੜ ਵੀ ਮਾਰਿਆ ਹੋਵੇ।
ਤੈਨੂੰ ਕਿਸੇ ਚੀਜ਼ ਦੀ ਲੋੜ ਆ, ਤੂੰ ਮੈਨੂੰ ਦੱਸ, ਮੈਂ ਖੜਾ ਇੱਥੇ।
ਪੁੱਤ, ਰੱਬ ਦਾ ਦਿੱਤਾ ਸਾਰਾ ਕੁਛ ਆ ਸਾਡੇ ਘਰੇ ਹੈ, ਸਾਨੂੰ ਕਾਹਦੀ ਲੋੜ ਆ?
ਕੰਮ ਨੰਗਾ ਵਾਲੇ ਕਰਦਾ ਤੇਰਾ ਮੁੰਡਾ, ਸਾਰਾ ਕੁਝ ਦਿੱਤਾ ਹਜੇ ਮਾਸੀ ਤੂੰ ਪਰਦੇ ਪਾਉਣੀ ਹੈ।
ਚੱਲ ਕੋਈ ਨੀ, ਚੱਲ ਕੋਈ ਨੀ ਪੁੱਤ, ਇਹਦਾ ਜਵਾਕਾਂ ਤੋਂ ਗਲਤੀਆਂ ਫਲਤੀਆਂ ਹੋ ਜਾਂਦੀਆਂ ਹੁੰਦੀਆਂ ਗਾ,
ਉਹ ਬਾਈ ਮੇਰੀ ਗੱਲ ਸੁਣ, ਤੁਸੀਂ ਤਾਂ ਉਹੀ ਗੱਲ ਦਾ ਪਿੰਡ ਵਾਲੀ ਗੱਲ ਦਾ ਹੀ ਗੁੱਸਾ ਕਰੀ ਬੈਠੇ ਆ ਤੁਸੀਂ।
ਨਸ਼ਾ ਤੋਂ ਵੱਡੀਆਂ ਵੱਡੀਆਂ ਹੋ ਜਾਂਦੀਆਂ ਗਲਤੀਆਂ।
ਤੁਸੀਂ ਜਿਹੜਾ ਕੁਝ ਹੋ ਗਿਆ ਉਹਨੂੰ ਜਾਣਦੇ ਹੋ। ਹੁਣ ਮੈਂ ਤਾਂ ਐ ਤਾਂ ਨਹੀਂ ਹਰ ਕਿਤੇ ਉਹੀ ਗੱਲਾਂ ਲੈ ਕੇ ਬੈਠਾ। ਐ ਤਾਂ ਇਹ ਤਾਂ ਚੱਲ ਹੁਣ ਮੈਂ ਕਿਸੇ ਕੰਮ ਚੋਂ ਗਿਆ ਹੋਇਆ ਸੀ, ਚਲੋ ਲੜਾਈਆਂ ਪੜਾਈਆਂ ਜੀਆਂ ਹੋ ਜਾਂਦੀਆਂ ਬੰਦਿਆਂ ਦੀਆਂ।
ਦੇਖ, ਪਿੰਡ ਤਾਂ ਪਿੰਡ ਕਰਿਆ ਕਰਤੂਤ, ਤੂੰ ਸ਼ਹਿਰਾਂ 'ਚ ਵੀ ਨਹੀਂ ਹਟਦਾ। ਕਾਹਨੂੰ ਮੂੰਹ ਖੁਲਾਉਣਾ ਪੁੱਤ?
ਉਹ ਬੀਬੀ ਚੁੱਪ ਕਰ ਜਾ ਹੁਣ ਮੈਂ।
ਬਹਿ ਜਾ ਟਿੱਕੇ, ਬਹਿ ਜਾ।
ਚੱਲ ਚੱਲ ਚੁੱਪ ਕਰ ਜਾ ਭੈਣ ਜੀ,
ਹਾਂ,
ਹਾਂ ਉਹੀ ਗੱਲ, ਹੁਣ ਮੇਰੀ ਮਾਂ ਬੈਠੀ ਹੈ ਕੋਲੇ, ਮੇਰੀ ਭੈਣ ਬੈਠੀ ਹੈ, ਤੂੰ ਐਂ ਬੋਲੀ ਜਾਂਦੀ ਹੈ ਮੈਨੂੰ।
ਜਿਹੜੀ ਗੱਲ ਹੋ ਗਈ ਉਹ ਤੇ ਰੇਤਾ ਪਾ ਦੇ ਤੂੰ, ਹੋਰ ਰੇਤਾ ਪਾ ਦੇ ਤੂੰ ਉਹ ਗੱਲ ਤੇ ਜਿਹੜੀ ਹੋ ਗਈ।
ਹਾਂ
ਬੋਲੇ ਨਾ, ਉਹਦੀ ਕੁੜੀ ਦੁਖੀ ਹੈ।
ਸ਼ਰਮ ਬਹੁਤ ਹੈ ਤੇਰੀ ਭੈਣ ਨੂੰ, ਬਹੁਤ ਸ਼ਰਮ ਹੈ।
ਦੇਖ ਲੈ ਵੀਰੇ, ਫੇਰ ਤੂੰ ਕਹੇਂਗਾ ਮੇਰੀ ਭੈਣ ਬੋਲਦੇ ਹਟਦੀ ਨਹੀਂ, ਮੇਰੇ ਨਾਲ ਤਾਂ ਸਿੰਗੜੀਆਂ ਛੇੜਨੋਂ
ਭੈਣੇ
ਉਹ ਚੱਲ ਕੋਈ ਨਹੀਂ ਭੈਣੇ, ਤੂੰ ਮੇਰੀ ਖਾਤਰ ਆਪਾਂ ਕਾਹਨੂੰ ਬੋਲਣਾ,
ਹਟਦੀ ਹੋਈ ਨਹੀਂ। ਜੇ ਮੈਂ ਤੇਰੇ ਕੁੱਟ ਖੜੀ ਫੇਰ ਤੁਸੀਂ ਮੈਨੂੰ ਬੜਾ ਉਹ ਕਰੋਗੇ
ਚੱਲ
ਆਪਾਂ ਤਾਂ ਗਰੀਬ ਬੰਦੇ ਆ।
ਹੱਟਾਂ।
ਚੁੱਪ ਕਰ ਜਾ ਪੁੱਤ ਤੂੰ।
ਹਾਂ
ਜਿਹੜੇ ਤੇਰੇ ਭਰਾ ਤੋਂ ਆਉਣ ਤੋਂ ਪਹਿਲਾਂ ਸ਼ਬਦ ਬੋਲਿਆ ਨਾ ਮੈਨੂੰ ਤੇ ਮੇਰੀ ਧੀ ਨੂੰ, ਉਹ ਦੱਸ ਤੇਰੇ ਭਰਾ ਨੂੰ।
ਹਾਂ ਹਾਂ, ਤੈਂ ਤਾਂ ਮੇਰੇ ਫੁੱਲਾਂ ਦੇ
ਓਹੋ ਬੀਬੀ ਤੈਨੂੰ
ਹਾਂ,
ਹਾਰ ਪਾਏ ਨੇ, ਤੈਂ ਤਾਂ ਮੇਰੇ ਫੁੱਲਾਂ ਦੇ ਹਾਰ ਪਾਏ, ਤੂੰ ਤਾਂ ਉਦੋਂ ਵੱਧ ਕੇ ਬੋਲੀ ਹੈਗੀ।
ਮੇਰੀ ਗੱਲ ਸੁਣ
ਗੱਲ ਸੁਣ ਪੁੱਤ, ਤੂੰ ਐ ਕਹਿੰਦੀ ਹੈ ਨਾ ਇਹ ਕਿ ਇੱਥੇ ਚੌਧਰ ਘੋਟਦੀ ਐ ਇੱਥੇ ਬਾਹਰ 'ਚ, ਮੇਰਾ ਆਉਣ ਦਾ ਜੀ ਨਹੀਂ ਕਰਦਾ।
ਹਾਂ,
ਮੇਰੀ ਧੀ ਨਾ ਸਹੀ ਰਹੋ, ਮੈਨੂੰ ਕੀ ਲੋੜ ਹੈ ਬਾਹਰ ਤੇ ਹਾਰ ਆਉਣਾ? ਮੈਂ ਤਾਂ ਮੈਂ ਇੱਥੇ ਰਹਿ ਕੇ
ਬਾਈ, ਬਾਈ
ਫਿਰ ਮੇਰਾ ਕਿਹੜਾ ਜੀ
ਕੀ ਕਰਨਾ?
ਮੇਰੀ ਗੱਲ ਸੁਣ, ਦੇਖ
ਕਰਦਾ ਹੈ, ਮੈਂ ਵੀ
ਹਾਂ
ਮੇਰੀ ਗੱਲ ਸੁਣ ਬਾਈ, ਇਹ ਬੁੜੀਆਂ ਦੀ ਲੜਾਈ ਤਾਂ ਨਾ ਇਹ ਚੱਲਦੀ ਰਹੂ, ਇਹ ਨਹੀਂ ਬੰਦ ਹੁੰਦੀ।
ਆਪਦੇ ਰੰਡੀ ਵਸਦੀ ਆਂ ਆਪਦੇ ਸਹੁਰੀ, ਮੇਰਾ ਕਿਹੜਾ ਜੀ ਕਰਦਾ ਹੈ?
ਦੇਖ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਗਾ, ਤੁਸੀਂ ਮੈਨੂੰ ਆਖਤੀ ਗੱਲ, ਜਿਵੇਂ ਤੁਸੀਂ ਕਹਿਤਾ ਮੈਂ ਮੰਨ ਲਈ ਗੱਲ, ਠੀਕ ਹੈ। ਅੱਜ ਤੋਂ ਬਾਅਦ ਜੇ ਜੀਤੋ ਨੂੰ ਇੰਨੀ ਵੀ ਕਿਸੇ ਤਰੀਕੇ ਦੀ ਤਕਲੀਫ ਆ ਗਈ, ਮੈਂ ਦੇਣਦਾਰ ਹਾਂ।
ਠੀਕ ਹੈ ਕੁੜੀਏ,
ਹਾਂ ਬਈ, ਨਹੀਂ ਨਹੀਂ, ਇਹ ਨਹੀਂ ਕੁਛ ਕਹਿੰਦੇ।
ਖੁੱਲ ਗਏ, ਤੈਨੂੰ ਡਰ ਹੈ ਕੋਈ?
ਨਹੀਂ ਬਈ, ਮੈਂ ਠੀਕ ਆ, ਵਧੀਆ ਖੁਸ਼ ਆ ਆਪਦੇ ਘਰੇ।
ਤੈਨੂੰ ਕੋਈ ਠੇ- ਤੰਗ ਕਰਦਾ ਹੈ?
ਨਹੀਂ ਬਾਈ ਤੰਗ ਕਿੱਥੋਂ ਕਰਦਾ, ਮੈਂ ਤਾਂ ਕੁਛ ਕਿਹਾ ਹੀ ਨਹੀਂ ਇਹਨੂੰ।
ਹਾਂ,
ਪੁੱਛ ਤੈਨੂੰ ਮੈਂ ਕਦੇ ਕੁਛ ਕਹੀ ਹੈ, ਕੋਈ ਗੱਲ ਕਹੀ ਹੈ? ਕਹੀ ਨਹੀਂ ਕਹੀ ਨਾ।
ਨ- ਨਹੀਂ ਨਹੀਂ।
ਹਾਂ ਇਹ ਮੈਂ ਆ ਪੁੱਛ ਲਓ ਬਾਈ, ਮੈਂ ਤੈਨੂੰ ਜਮੀ ਕਦੇ ਕੁਛ ਨਹੀਂ ਕਹਿੰਦਾ।
ਹਾਂ ਬਈ, ਕੁਛ ਨਹੀਂ ਕਹਿੰਦਾ।
ਬਸ ਨਾ ਬੇਫਾਲਤੂ ਕਹੋ ਤੇ ਨਾ ਕਹਾਓ, ਮੇਰੀ ਧੀ ਤਾਂ ਕਹਿੰਦੀ ਨਹੀਂ। ਜੇ ਕਹੋਗੇ ਹੁਣ ਇਹਨੂੰ ਕਹਤਾ ਭਾਈ, ਜਿਹੋ ਜਿਹਾ ਤੈਨੂੰ ਕਹਿਣਗੇ ਉਹੋ ਜਿਹਾ ਤੂੰ ਕਹਿ ਦੀ।
ਬਸ ਠੀਕ, ਮੇਰੀ ਗੱਲ ਸੁਣ ਬੀਬੀ, ਮੈਂ ਤੈਨੂੰ ਸਿੱਧੀ ਗੱਲ ਕਹਿਣਾ, ਜੇ ਅੱਜ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਲਾਂਭਾ ਮੇਰਾ ਆਉਂਦਾ ਨਾ, ਠੀਕ ਹੈ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਬਸ।
ਹਾਂ
ਇਹ ਤੋਂ ਬਾਅਦ ਹੁਣ ਮੈਂ ਤੁਹਾਨੂੰ ਕੀ ਆਖਾਂ, ਹੁਣ ਅੱਜ ਤੋਂ ਬਾਅਦ ਮੈਂ ਆਪਦਾ ਕਮਾਊਂਗਾ, ਖੇਤ ਜਾਊਂਗਾ, ਕੰਮ ਕਰੂੰਗਾ, ਸਾਰਾ ਕੁਝ ਜਿੰਨਾ ਕੁਝ ਲਿਆਊਂ ਤੇਰੇ ਕੋਲ ਇਹਨੂੰ ਦੇਊਂਗਾ ਬਸ।
ਹਾਂ ਮਾਂ,
ਬਾਈ ਚੱਲ ਅਮ, ਗਲਤੀ ਹੋ ਗਈ ਤਾਂ ਹੁਣ ਗਲਤੀ ਮੰਨੀ ਜਾਂਦਾ, ਚਲੋ ਕੋਈ ਨੀ, ਬਸ ਮਿੱਟੀ ਪਾਓ ਇਸ ਗੱਲ ਤੇ।
ਬਸ ਠੀਕ ਹੈ ਫਿਰ।
ਚੱਲ ਠੀਕ ਹੈ ਭੈਣੇ, ਜਿਵੇਂ ਤੂੰ ਖੁਸ਼ ਹੈ ਨਾ ਉਵੇਂ ਠੀਕ ਹੈ, ਠੀਕ ਹੈ, ਚਿੰਤਾ ਨਾ ਕਰੀ। ਤੈਨੂੰ ਕੋਈ ਵੀ ਕਿਸੇ ਚੀਜ਼ ਦੀ ਲੋੜ ਹੋਵੇ ਮਾਂ ਨੂੰ ਫੋਨ ਲਾ ਦੇ, ਮੈਂ ਉਹਦੇ ਹੀ ਹਾਜ਼ਰ ਇੱਥੇ ਨਾਲ, ਠੀਕ ਹੈ?
ਨਹੀਂ, ਕੋਈ ਨਾ ਬਾਈ, ਕੋਈ।
ਹਾਂ,
ਅਹ ਤੂੰ ਐਂ ਕਰ, ਚਾਹ ਦੀ ਘੁੱਟ ਬਣਾ ਲੈ ਨਾਲ ਤਾਂ।
ਜਾਂ ਚਾਹ ਬਣਾ ਲਾ।
ਜਾ ਚਾਹ ਦੀ ਘੁੱਟ ਬਣਾ ਲੈ, ਫਿਰ ਅਸੀਂ ਜਾਵਾਂਗੇ।
ਹਾਂ, ਬਾਈ ਹੋਰਾਂ ਨੇ ਜਾਣਾ ਹੋਊਗਾ ਕਿ ਬਾਈ ਰਹਿਣਾ ਤਾਂ ਨਹੀਂ?
ਹਾਂ,
ਚੱਲ ਰਹਿ ਪੈਣਗੇ ਅੱਜ।
ਨਹੀਂ ਨਹੀਂ, ਜਾਣਾ ਹੀ ਹੈ ਤੇ ਕੰਮ ਬਹੁਤ ਜ਼ਰੂਰੀ ਹੈ।
ਹਾਂ।
ਤੇ ਉਹਦਾ ਮਾਂ ਨੇ ਫੋਨ ਲਾਇਆ ਵੀ ਜਾਣਾ ਆਖੇ।
ਖੇਤ ਕੰਮ ਛੱਡ ਕੇ ਆਇਆ ਇਹ ਤਾਂ।
ਰਹਿ ਪੈਂਦੇ ਬਾਈ ਅੱਜ
ਨਹੀਂ ਫੇਰ ਨਾ ਮੈਂ ਖੇਤ ਜਾਣਾ ਪੈਣਾ, ਠੀਕ ਹੈ।
ਪਤਾ ਹੀ ਆ ਭੈਣ ਜੀ, ਕੰਮ ਚੱਲੀ ਜਾਂਦਾਗਾ ਨਾ, ਝੋਨਾ ਚੱਪਾ ਹਜੇ
ਦੋ ਦਿਨ ਲਾ
ਨਹੀਂ ਨਹੀਂ,
ਮੰਡੀਆਂ 'ਚ ਪਿਆ।
ਜਾਂਦੇ ਸਗੋਂ ਦੀ।
ਕੋਈ ਨਹੀਂ, ਮੈਂ ਗੇੜਾ ਮਾਰਦਾ ਰਿਹਾ
ਨਹੀਂ ਨਹੀਂ, ਫਿਰ
ਚੱਲ
ਕਰੂੰ।
ਮੈਂ ਵੀ ਜਾਊਂਗੀ, ਤੂੰ ਚਾਹ ਬਣਾ ਲਿਆ।
ਕੋਈ ਗੱਲ ਨਹੀਂ, ਚੱਲ ਫਿਰ ਮੇਰੀ ਗੱਲ ਸੁਣ, ਲੇਟ ਨਾ ਹੋ ਜਾਣ ਬਾਈ ਹੋਰੇ।
ਹਾਂ
ਤੇ ਬੱਸ ਤੇ ਆਏ ਆ ਬਾਈ ਕਿ ਸਕੂਟਰ ਲੈ ਕੇ?
ਬੱਸ ਤੇ ਬੱਸ ਤੇ ਆਇਆ ਬਾਈ,
ਬੱਸ ਤੇ ਆਇਆ।
ਬਸ
ਹਾਂ।
ਫਿਰ ਤੂੰ ਐਂ ਕਰ, ਛੇਤੀ ਛੇਤੀ ਬਣਾ ਜਿਹੜਾ ਕੁਝ ਖਾਣ ਪੀਣ ਨੂੰ ਬਣਾਉਣਾ, ਠੀਕ ਹੈ ਨਾ, ਤੇ ਖਵਾ ਬਾਈ ਹੋਰਾਂ ਨੇ, ਤੇ ਫਿਰ ਜਾਣਾ ਹੋਊਗਾ, ਠੀਕ ਹੈ ਨਾ।
ਹਾਂ, ਹੋਰ
ਤਾਂ ਉਹ ਤਾਂ ਭੈਣੇ ਅੱਜ ਰਹਿ ਪਾ ਫਿਰ।
ਦੇਖਦੇ ਆ ਵੀਰੇ, ਮੈਨੂੰ ਫੋਨ ਆਈ ਜਾਂਦੇ ਨੇ, ਮੈਂ ਇਸ ਨਹੀਂ ਮਿਲਦੇ ਹੈਗੇ।
ਉਹ ਫੋਨ ਆ ਜਾਂਦਾ, ਕੋਈ ਗੱਲ ਨੀ, ਤੂੰ ਰਹਿ ਪਾ ਅੱਜ।
ਕੋਈ ਨਾ ਕੋਈ
ਕੋਈ ਨਾ, ਰਹਿ ਭਰਾ ਨਾਲ ਦੁੱਖ ਸੁੱਖ ਕਰਕੇ ਜਾਈ।
ਰਹਿ ਪਾ ਰਹਿ ਪਾ, ਕੋਈ ਨੀ।
ਉਹ ਤਾਂ ਕਰਾਂਗੀ ਫਿਰ, ਭੈਣ
ਹਾਂ
ਹਾਂ,
ਭਰਾਵਾਂ ਦਾ ਸੁੱਖ ਤਾਂ ਕਰਾਂਗੀ।
ਹੋਰ ਹਾਂ
ਤੇ ਹੋਰ ਕੋਈ ਗੱਲਬਾਤ ਕੋਈ ਕਰਨੀ?
ਭੈਣ ਭਰਾ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਮਸਾਂ ਇੱਕ ਮੇਰਾ ਭਾਈ,
ਹੂੰ
ਕੋਈ ਗੱਲਬਾਤ ਉਹ ਖੁੱਲ੍ਹ ਕੇ ਕਰ ਲਓ ਹੁਣ ਨਾਲ ਜੀ।
ਹੋਰ ਕਿਹਦੇ ਨਾਲ ਕਰੂੰਗੀ?
ਬਸ ਹੁਣ ਕਰ ਲਈ ਇੱਕ ਵਾਰ ਇਹਨੂੰ ਠੋਕਰ ਤਾਂ ਮੁੜ ਕੇ ਜੇ ਬਹਿਬਤਾ ਕਰਿਆ ਤੇ ਇਹ ਆ ਮੇਰਾ ਆਪਾ ਆ ਜਾਊਗਾ ਫਿਰ ਉਹ ਚੰਗੀ
ਹਾਂ, ਬਸ ਫਿਰ ਮੈਂ ਉਦੋਂ ਬਾਅਦ ਨਹੀਂ। ਮਾਂ, ਜਿਹੜੀ ਗੱਲ ਹੈ ਨਾ ਹੁਣ ਖੁੱਲ੍ਹ ਕੇ ਕਰ ਲਾ, ਡਰਨ ਦੀ ਕੋਈ ਲੋੜ ਨਹੀਂ।
ਨਾ। ਬਸ ਆਪਾਂ ਕਿਉਂ ਡਰਦੇ ਆ?
ਹਾਂ,
ਆਪਾਂ ਜਿਹੜੀ ਗੱਲ ਸੀ ਇਹਨਾਂ ਮੂਹਰੇ ਕਰ ਲਈ, ਜੇ ਅੱਗੇ ਤੋਂ ਇਹੋ ਜਿਹੀਆਂ ਕਰਤੂਤਾਂ ਕਰੂਗਾ ਫਿਰ ਆਪਾਂ ਉਹੋ ਜਿਹਾ ਸਬਕ ਸਿਖਾ ਦਾਂਗੇ ਇਹਨਾਂ ਨੂੰ।
ਕੁੜੀ ਤਾਂ ਡਰਦੀ ਹੈ, ਕੁੜੀ ਆਪਦਾ ਘਰ ਵਹਿੰਦੀ ਹੈ, ਉਹ ਤਾਂ ਸਿਆਣੀ ਹੈ, ਇਹਨੂੰ ਤਾਂ ਸ਼ਰਮ ਹੀ ਨਹੀਂ ਸਾਲਿਆਂ ਨੂੰ ਕਿਸੇ ਦੀ ਕੋਈ।
ਚੱਲ ਪੁੱਤ, ਆਪਾਂ ਵੀ ਧੀ ਵਸਾਉਣੀ ਹੈ, ਹੁਣ ਇਹਨੂੰ ਉੱਥੇ ਲਿਜਾ ਕੇ ਵੀ ਕਿੱਥੇ ਬਿਠਾ ਦਾਂਗੇ? ਦੋ ਧੀਆਂ ਸੁੱਖ ਨਾਲ ਇਹਦੇ, ਆਪਦੇ ਘਰੇ ਵਸਦੀਆਂ ਸੋਹਣੀਆਂ ਲੱਗਦੀਆਂ ਧੀਆਂ।
ਮਾਂ, ਮੈਂ ਅੱਜ ਆ ਗਿਆ, ਇਦੋਂ ਬਾਅਦ ਫਿਰ ਮੈਂ ਤੈਨੂੰ ਪਤਾ ਜਿਵੇਂ ਕਰੂੰਗਾ।
ਹਾਂ ਕੋਈ ਨਾ ਪੁੱਤ, ਹੁਣ ਉਹਨੇ ਗਲਤੀ ਮੰਨ ਲਈ ਨਾ ਤੇਰੇ ਮੂਹਰੇ, ਬਸ ਹੁਣ ਤੂੰ ਬੋਲ।
ਬਸ ਠੀਕ।
ਵੀਰਾ, ਆ ਦੇਖ ਲੈ ਕਿਵੇਂ ਪੱਟੀਆਂ ਪੜਾਉਂਦੀ ਹੈ। ਮੇਰੀ ਗੱਲ ਸੁਣ ਲੈ, ਡਰਨ ਦੀ ਕੋਈ ਲੋੜ ਨਹੀਂ। ਜਿੰਨਾ ਡਰੇਂਗੇ ਨਾ ਓਨੇ ਤੇਰੇ ਸਿਰ 'ਚ ਗਲੀਆਂ ਕਰਨਗੇ। ਆ ਨਾਲੇ ਤੇਰਾ ਸੁੱਕਿਆ ਸਾਲਾ ਕੀ ਕਰਦੀ, ਢਾਈ ਤਾਂ ਇਹ 'ਚ ਸਾਣੀ ਹੈਗੀ।
ਚੱਲ ਤੂੰ ਚੁੱਪ ਕਰ ਜਾ ਭੈਣੇ ਹੁਣ।
ਹੁਣ ਹੁੱਜਾ ਜੇ ਨਾ ਮਾਰ ਭੈਣ ਜੀ, ਜਿਹੜੀ ਗੱਲ ਹੈ ਖੁੱਲ ਕੇ ਕਰੋ ਇੱਥੇ।
ਨਾ ਅਸੀਂ ਤਾਂ ਕੀ ਕਰਨੀ ਆ ਭੈਣ ਜੀ ਗੱਲ, ਬਸ ਹੋਈ ਨਿਬੜੀ ਗੱਲ ਹੁਣ।
ਮਾਸੀ, ਮਾੜੀ ਗੱਲ ਸੁਣੋ ਮੇਰੇ ਨਾਲ ਆ ਕੇ।
ਚੱਲ ਪੁੱਤ ਦੱਸ।
ਮਾਸੀ, ਮੈਂ ਅੱਜ ਆ ਗਿਆ, ਠੀਕ ਹੈ। ਤੇਰੇ ਮੁੰਡੇ ਦੀਆਂ ਬਹੁਤ ਗਲਤੀਆਂ ਹੁੰਦੀਆਂ, ਰੋਜ਼ ਮੈਨੂੰ ਪਤਾ ਲੱਗਦਾ, ਮਾਂ ਵੀ ਨਹੀਂ ਦੱਸਦੀ, ਭੈਣ ਵੀ ਨਹੀਂ ਦੱਸਦੀ। ਇਹ ਸੌ ਗਲਤੀਆਂ ਕੀਤੀਆਂ ਨੇ, ਮਾਫ ਕੀਤੀਆਂ। ਅੱਜ ਤੋਂ ਬਾਅਦ ਇਹਨੇ ਇੱਕ ਗਲਤੀ ਕੀਤੀ ਤੇ ਮੈਂ ਇੱਥੇ ਢਾਹ ਲੈਣਾ ਆ ਕੇ।
ਚੱਲ ਕੋਈ ਨੀ ਪੁੱਤ,
ਮੈਂ ਡਾਂਗ ਫੇਰਨੀ ਤੇ ਫੇਰ ਨਾ ਆਖੀ ਮਾਸੀ, ਤੈਨੂੰ ਪਹਿਲਾਂ ਦੱਸਦਾ ਵੀ ਬੇਇੱਜ਼ਤੀ ਹੋ ਗਈ ਸਾਡੇ ਮੁੰਡੇ ਦੀ, ਤੇ ਸਾਰੇ ਪਿੰਡ 'ਚ ਕੁੱਟ-ਕੁੱਟ ਕੇ ਗੇੜਾ ਲਵਾਉਂਗਾ ਉਹਦਾ ਮੈਂ।
ਚੱਲ ਕੋਈ ਨੀ ਪੁੱਤ, ਇਹ ਬਾਅਦ ਨਾ ਇਹਦੀ ਕੋਈ ਗਲਤੀ ਨਹੀਂ ਆਉਂਦੀਗੀ। ਮਸਾਂ ਮੇਰਾ ਪੁੱਤ ਘਰੇ ਆਇਆਗਾ। ਚੱਲ ਕੋਈ ਨੀ।
ਤੁਸੀਂ ਹੱਲਾ ਸ਼ੇਰੀ ਨਾ ਇਹਨੂੰ ਦਿਆ ਕਰੋ, ਸਮਝਾਇਆ ਕਰੋ ਵੀ ਪੁੱਤ ਗਲਤ ਆ ਤੂੰ ਇੱਥੇ।
ਨਹੀਂ ਪਤਾ ਅਸੀਂ ਅਲਾ ਸੇਰੀ ਕਿਉਂ ਦੇਵਾਂਗੇ, ਪਹਿਲਾਂ ਸਾਡਾ ਘਰ ਖਰਾਬ ਹੋਊਗਾ ਜੇ ਅਸੀਂ ਅਲਾ ਸੇਰੀ ਦੇਵਾਂਗੇ।
ਸਾਡੀ ਮਾਂ ਹੈ, ਸਾਡੀ ਮਾਂ ਨੇ ਦੱਸਿਆ ਵੀ ਕੁੜੀ ਦਾ ਘਰ ਵਸਦਾ ਵੀ ਕੋਈ ਨਹੀਂ ਭਾਈ, ਕੋਈ ਨਹੀਂ, ਅੱਜ ਵੀ ਇਹ ਹੈ ਤੇ ਕੱਲ ਨੂੰ ਵੀ ਇਹ ਕੋਈ ਨਹੀਂ ਸਿਆਣਾ ਹੋ ਜੂ। ਪਰ ਇਹ ਸਿਆਣਾ ਨਹੀਂ ਹੁੰਦਾ ਮੈਨੂੰ ਲੱਗਦਾ ਡਾਂਗ ਤੋਂ ਬਿਨਾਂ।
ਨਹੀਂ ਨਹੀਂ ਪੁੱਤ, ਹੁਣ ਇਹ ਤੋਂ ਬਾਅਦ ਨਾ ਕੋਈ ਗਲਤੀ ਨਹੀਂ ਕਰਦਾ ਇਹ, ਨਾ ਹੀ ਤੇਰੇ ਕੋਲ ਮੂਹਰੇ ਕੋਈ ਫੋਨ ਆਵੇ, ਨਾ ਕੋਈ ਗੱਲਬਾਤ ਆਵੇ, ਕੁਛ ਨਹੀਂ ਹੁੰਦਾ ਹੁਣ।
ਮੈਨੂੰ ਇੰਨੇ ਚਿਰ ਦਾ ਦੱਸਿਆ ਨਹੀਂ, ਉਹ ਵੀ ਕੁੜੀ ਇੰਨੀ ਔਖੀ ਸੀ, ਜਾ ਕੇ ਮਾਂ ਨੇ ਹੁਣ ਦੱਸਿਆ ਕਿ ਜੇ ਕਿਤੇ ਪਹਿਲਾਂ ਦੱਸਿਆ ਹੁੰਦਾ, ਇਹ ਅੱਜ ਮੈਂ ਬੰਦਾ ਬਣਾ ਆਂਦਾ ਇਹਨੂੰ ਮੈਂ।
ਚੱਲ ਕੋਈ ਨੀ, ਚੱਲ ਕੋਈ ਨੀ, ਕੋਈ ਨੀ, ਇੱਥੋਂ ਤੱਕ ਤਾਂ ਆਪਾਂ ਕਾਹਨੂੰ ਗੱਲ ਪਹੁੰਚਾਉਣੀ ਹੈਗੀ, ਤੇ ਬਸ ਹੁਣ ਇਹ ਸਮਝਾ ਦਿਆਂਗੇ ਇਹਨੂੰ, ਸਮਝ ਵੀ ਗਿਆ ਹੁਣ ਇਹ।
ਬਸ ਮੈਂ ਬਸ ਸਮਝਾ ਦੀ ਮਾਸੀ ਹੁਣ।
ਨਾ ਨਾ ਕੋਈ ਨੀ,
ਹਾਂ, ਤੇ ਹੁਣ ਮੈਂ ਗੇੜਾ ਮਾਰਦਾ ਰਹਿ ਕਰੂੰ ਆਪ।
ਕੋਈ ਨੀ, ਮੇਰਾ ਪੁੱਤ ਹੁਣ ਮਸਾਂ ਘਰੇ ਆਇਆਗਾ।
ਬਸ ਠੀਕ ਹੈ, ਰੋਜ਼ ਰੋਜ਼ ਅਸੀਂ ਨਹੀਂ ਆਉਣਾ ਮਾਸੀ।
ਦੇਖ ਪੁੱਤ, ਮੈਂ ਤੈਨੂੰ ਐਂ ਕਹਿਨੀ ਹੈਗੀ, ਹੁਣ ਨਾ ਕੋਈ ਗਲਤੀ ਨਹੀਂ ਕਰਨੀਗੀ ਤੂੰ। ਇਹ ਵਿਚਾਰੇ ਕਿਹੜਾ ਰੋਜ਼ ਹੁਣ ਵਿਹਲੇ ਹੈਗੇ ਇੱਥੇ ਆਪਣੇ ਕੋਲੇ ਆਉਣ ਨੂੰ, ਹੁਣ ਰਾਜੀ ਖੁਸ਼ੀ ਨਹੀਂ ਆਉਣ ਜਦੋਂ ਆਪਣੇ ਕੋਲੇ ਆਉਣ।
ਠੀਕ ਹੈ, ਕੋਈ ਗੱਲ ਨੀ।
ਹੋਰ
ਬਾਈ ਤੂੰ ਬੇਫਿਕਰ ਰਹਿ, ਹੁਣ ਕੋਈ ਲਾਂਭਾ ਨਹੀਂ ਤੁਹਾਨੂੰ।
ਬਾਈ ਤੇਰੀ ਗਲਤੀ ਨਹੀਂ ਹੁਣ ਆਉਣੀ ਚਾਹੀਦੀ, ਬਸ ਤੈਨੂੰ ਦੱਸ ਚੱਲਿਆ ਮੈਂ, ਠੀਕ ਹੈ?
ਨਹੀਂ ਬਾਈ, ਜਮੀ ਨਹੀਂ ਗਲਤੀ ਹੁੰਦੀ ਮੈਂ ਕਿਹਾ ਜਮੀ ਨੀ।
ਮਾਂ ਚੱਲੀਏ ਫਿਰ ਆਪਾਂ ਹੁਣ।
ਚਲੋ ਚਾਹ ਪਾਣੀ ਪੀਓ ਥੱਲੇ ਚੱਲ ਕੇ ਆਪਾਂ, ਜੀਤੋ
ਚਲ
ਚਲੋ ਅਸੀਂ ਆਉ- ਹਾਂ
ਕਰੀ ਜਾਂਦੀ ਚਾਹ ਪਾਣੀ।
ਚੱਲ ਮਾਂ।
ਆ ਮਾਸੀ ਤੁਹਾਡਾ ਫੋਨ ਅ, ਰਹਿ ਗਿਆ ਬੀਬੀ।
ਹੋਰ।
ਆ ਫੋਨ ਲੈ ਜਾ ਪੁੱਤ। ਚਲੋ ਅਸੀਂ ਆਉਨੇ ਆਗੇ, ਪੀ ਲੋ ਚਾਹ ਪਾਣੀ ਚੱਲ ਕੇ।
ਹੈ ਬੀਬੀ, ਇਹਨੂੰ ਕਿਹਨੇ ਸੱਦ ਲਿਆ ਇੱਥੇ?
ਹਾਂ ਵੇ ਪੁੱਤ, ਮੈਨੂੰ ਕੀ ਪਤਾ ਕਿਹਨੇ ਸੱਦ ਲਿਆ, ਇਹਦੀ ਮਾਂ ਨੇ ਫੋਨ ਲਾਇਆ ਹੋਊਗਾ, ਇਹਦੀ ਮਾਂ ਇਹ ਜੀ।
ਕੀ ਫੋਨ ਲਾ ਲਿਆ ਤੁਸੀਂ ਤਾਂ ਮੈਨੂੰ ਇਹਦੇ ਮੂਹਰੇ ਨੀਵਾਂ ਕਰ ਦਿੰਦੇ ਹੋ।
ਵੀਰੇ ਮੇਰੀ ਗੱਲ ਸੁਣ ਲੈ, ਇਹਦੀ ਮਾਂ ਨੇ ਫੋਨ ਲਾਇਆ, ਮਾਂ ਕਹੀ ਤਾਂ ਜਾਂਦੀ ਸੀ ਕਿ ਮੇਰਾ ਮੁੰਡਾ ਆਉਂਦਾ, ਮੈਨੂੰ ਫੋਨ ਲਾਇਆਗਾ ਮੈਂ।
ਆਹੋ ਫਿਰ ਇਸੇ ਦੀ ਮਾਂ ਨੇ ਫੋਨ ਲਾਇਆਗਾ, ਆਪਾਂ ਤਾਂ ਅਸੀਂ ਤਾਂ ਕੁਛ ਨੀ ਕਿਸੇ ਨੂੰ ਆਖਿਆ, ਅਸੀਂ ਤਾਂ ਚੁੱਪ ਕਰੀਆਂ ਬੈਠੀਆਂ ਸੀ। ਅਸੀਂ ਤਾਂ ਆਪਣੇ ਆਪ ਮੁੰਡੇ ਨੂੰ ਫੋਨ ਲਾਇਆ ਸੀਗਾ ਲਾਡੀ ਨੂੰ ਵੀ ਪੁੱਤ ਤੂੰ ਆ ਜਾ।
ਚਲੋ
ਮੈਂ ਤਾਂ ਇੱਕ ਗੱਲ ਨੂੰ ਐ ਪਛਤਾਉਣੀ ਐ ਮਾਂ, ਇਹਦੇ ਸਹੁਰੇ ਇੰਨੇ ਕੀਕ ਨੇ, ਇੰਨੇ ਕੀਕ ਨਾਲ ਮੱਥਾ ਲਵਾਤਾ ਮੇਰੇ ਵੀਰ ਦਾ।
ਆ ਮੇਰੀ ਤਾਂ ਬੇਬੇ ਨੇ ਫਸਾਤਾ, ਮੈਂ ਤਾਂ ਭੈਣੇ ਉਹੀ ਪਸੰਦ ਕਰਦਾ ਸੀ ਇਹਨੂੰ ਸੀਗਾ। ਨਹੀਂ ਪੁੱਤ, ਕੁੜੀ ਲੰਬੀ ਲੰਜੀ ਹੈ, ਸੋਹਣੀ ਸੁਨੱਖੀ ਹੈ, ਵਧੀਆ ਘਰ ਭਰ ਦੇਣਗੇ ਦਾਜ ਨਾਲ।
ਹਾਂ, ਆ ਚੱਕ ਲੈ ਸਿਰ ਤੇ ਲੰਬੀ ਲੰਬੀ ਆ ਕੀ ਦਬਕੇ ਮਾਰ
ਹਾਂ
ਚੱਲ ਮੈਂ ਤੈਨੂੰ
ਇਹ ਪਾਈਆਂ ਤਾਂ ਇਹਦੇ ਚ ਜਾਨ ਨਹੀਂ ਹੈਗੀ। ਮੇਰਾ ਵੀਰ ਸੁੱਖ ਨਾਲ ਹੈ ਸਿਉਣੇ ਵਰਗਾ ਐਡਾ ਨਿੱਗਰ, ਭਲਾ ਇਹਦਾ ਕੀ ਕਰ ਦੂਗਾ ਉਹ?
ਹੂੰ।
ਕਰ ਤਾਂ ਕੋਈ ਨੀ ਕਿਸੇ ਦਾ ਕੁਛ ਸਕਦਾ ਹੁੰਦਾ, ਮੈਂ ਇਹਨੂੰ ਵੀ
ਕਰਤਾ ਮੈਂ ਜੇ ਆਪਦੀ
ਹਾਂ,
ਸਮਝਾਉਣੀ ਆ।
ਆਈ ਤੇ ਇਹਦਾ ਮੈਂ ਤਾਂ ਗਲ ਚ ਹੱਥ ਪਾ ਲੈਂਦਾ।
ਮੈਂ ਤਾਂ ਇਤੀ ਮਾਂ ਫੜ ਕੇ ਮਰੋੜ ਲਾਈ ਦੀ ਤਾਂ ਕਿਵੇਂ ਮਾਰਦਾ ਦੀ ਧਮਕੀਆਂ, ਕਿਵੇਂ ਹੱਥ ਬੰਨਦਾ ਤੇ ਮੇਰਾ ਭਾਈ
ਹਾਂ ਹਾਂ, ਮੈਂ ਤਾਂ ਮਰੋੜ ਦਿੰਦਾ ਫੜ ਕੇ, ਮੈਂ ਤਾਂ ਊਂ ਜਾਣ ਕੇ ਨਹੀਂ ਬੋਲਿਆ।
ਚੱਲ ਤੂੰ ਚੁੱਪ ਕਰ, ਮੈਂ ਹੁਣ ਤੈਨੂੰ ਵੀ ਲੜਦੀ ਆ, ਇਹੋ ਜਿਹੇ ਕੰਮਾਂ ਤੋਂ ਨਾ ਤੂੰ ਦੂਰ ਰਿਹਾ ਕਰ।
ਉਹਦੇ ਮੂਹਰੇ।
ਉਹ ਬੇਬੇ ਮੈਂ ਦੂਰ ਹੀ ਆ, ਮੈਨੂੰ ਨਾ ਸਮਝਾਇਆ ਕਰ, ਤੈਨੂੰ ਮੈਂ ਕਿੰਨੇ ਵਾਰੀ ਕਹਤਾ ਮੈਂ ਦੂਰ ਹੀ ਹਾਂ।
ਹੋਰ ਕੀ ਹੈਗਾ, ਹੁਣ ਰੋਜ਼ ਦੀ ਰੋਜ਼ ਅਗਲਾ ਆ ਕੇ ਆਪਾਂ ਨੂੰ ਕਹਿ ਦਿੰਦਾ ਹੈਗਾ ਵੀ ਤੂੰ ਨੀ ਸਮਝਾਉਂਦੀ, ਤੂੰ ਨੀ ਸਮਝਾਉਂਦੀ, ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆਗਾ।
ਚੱਲ ਕੋਈ ਨੀ। ਹਾਂ
ਵੀਰੇ ਤੂੰ ਵੀ ਮਾੜੇ ਅਸਰ ਕਰ ਲਿਆ ਕਰ ਮਾਂ ਦੀਆਂ ਗੱਲਾਂ ਦਾ, ਇਹ ਵੀ ਸਿਆਣੀ ਹੈਗੀ।
ਉਹ ਚੱਲ ਕੋਈ ਨਹੀਂ ਭੈਣੇ, ਗਲਤੀ ਹੋ ਗਈ।
ਹਾਂ,
ਹੋਰ
ਚਲਾ ਹੁਣ ਨੀਚੇ ਰੋਟੀ ਪਾਣੀ ਖਾ ਕੇ ਜਾ ਕੇ, ਮੈਨੂੰ ਭੁੱਖ ਲੱਗੀ ਹੋਈ ਹੈਗੀ ਮੈਂ ਤਾਂ।
ਚੱਲ ਤੈਨੂੰ ਰੋਟੀ ਪਾਣੀ ਨਾਲੇ
ਮਾਰੀ ਜਾਂਦੇ ਨੇ ਕਿੱਥੋਂ
ਹਾਂ
ਖਵਾ ਕੇ, ਨਾਲੇ ਨਹਾ ਨੂਹ ਲਾ, ਪਾਣੀ ਹੋਇਆ ਪਿਆਗਾ।
ਧਮਕੀਆਂ ਆਉਂਦੇ ਆ।
ਹਾਂ, ਹੋਰ ਕੀ ਹੈਗਾ ਪਰਸੋਂ।
ਤੇ ਕਿਵੇਂ ਕੁਛ ਹੋਇਆ ਸੀਗਾ ਫਿਰ? ਹਮ,
ਬੇਬੇ ਕੁਛ ਨਹੀਂ ਹੋਇਆ, ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਠੀਕ ਹੈ ਨਾ?
ਹਾਂ
ਬਸ ਠੀਕ ਸੀ ਜਿਹੜਾ ਕੁਛ ਹੋ ਗਿਆ। ਅਸੀਂ ਗੱਲ ਕਰ ਦਿੰਦੇ ਆ ਕਿਸੇ ਨੂੰ ਭਲਾ ਦੀ ਕੋਈ ਸਾਡੀ ਉਂਗਲ ਲਾ ਦੂਗਾ ਭਲਾ ਦੀ।
ਆਏ ਤਾਂ ਮੈਨੂੰ ਪਤਾ ਸੀਗਾ, ਆਏ ਤਾਂ ਮੈਨੂੰ ਪਤਾ ਹੀ ਸੀਗਾ ਵੀ ਇਹ ਕਿੱਥੇ ਹਮ, ਉਹ ਕਰੂਗਾ।
ਹਾਂ, ਉਹ ਮੈਂ ਤਾਂ ਉਹੀ ਆ ਪੁਲਿਸ ਜੀ ਵਾਲਾ ਸੀਗਾ, ਮੈਂ ਤਾਂ ਜਾ ਜਾ ਕੇ ਉਹਨੂੰ ਕਹਿਤਾ, ਮੈਂ ਕਿਹਾ ਵੀ ਚੁੱਪ ਕਰਕੇ ਤੂੰ ਮੇਰੀ ਗੱਲ ਸੁਣ, ਮੈਨੂੰ ਛੱਡ ਦੇ, ਮੈਂ ਤਾਂ ਤੈਨੂੰ ਦਸ ਹਜ਼ਾਰ ਰੁਪਏ ਦੇ ਦੂੰਗਾ।
ਹੂੰ ਹੂੰ
ਕਹਿੰਦਾ ਕੋਈ ਗੱਲ ਨਹੀਂ ਬਾਈ। ਉਹਨੇ ਪਾਸੇ ਜਾ ਕੇ ਬਹਾਤਾ ਮੈਨੂੰ ਚਾਹ ਪਾਣੀ, ਤੇ ਮੁੜ ਕੇ ਮੈਂ ਜਦੋਂ ਚਾਹ ਪਾਣੀ ਦਾ ਕਿਹਾ ਤੇ ਮੈਂ ਉਹਦੀ ਥੋੜੇ ਟਾਈਮ ਬਾਅਦ ਮੈਨੂੰ ਚਾਹ ਪਾਣੀ ਫੜਾਇਆ ਕਰੇ, ਹੁਣ ਉਹਨੂੰ ਪੈਸੇ ਦੇ ਕੇ ਆਉਣੇ ਆ।
ਹਾਂ ਹਾਂ ਹਾਂ, ਕੋਈ ਨਾ ਦੇ ਦਾਂਗੇ।
ਚੱਲ ਕੋਈ ਨੀ, ਤੂੰ ਪੈਸੇ ਤਾਂ ਉਹਨੂੰ ਦੇ ਆਈ।
ਐ ਤਾਂ ਮੇਰਾ ਭਾਈ ਸ਼ੇਰ ਹੈ, ਮੈਨੂੰ ਯਕੀਨ ਆ।
ਹਾਂ
ਚੱਲ ਵੀਰੇ।
ਆਏ ਤਾਂ ਮੈਨੂੰ ਪਤਾ ਸੀ, ਮੈਂ ਕਿਹਾ ਉਹ ਕਿੱਥੇ ਭੁੱਖਾਂ ਤੇ ਹਾਂ ਕੱਟਣ ਵਾਲਾ, ਮੈਂ ਕਿਹਾ ਉਹਨੇ ਤਾਂ ਉਹ ਕਰ
ਹਾਂ,
ਹਾਂ, ਉਹ ਮੈਂ ਤਾਂ ਕਰ ਲਈ ਸੀ ਸੈਟਿੰਗ।
ਲਿਆ, ਉਹ ਡਰਦੇ ਆ ਤਾਂ ਇੱਥੋਂ ਤਾਂ
ਸੈਟਿੰਗ ਨਹੀਂ
ਆ ਜਾ ਹੁਣ ਮੈਨੂੰ
ਲੋਕ
ਟੁੱਟਣੀ ਸੀ। ਆ ਜਾਓ, ਚੱਲ ਮੈਂ ਬਣਾ ਕੇ
ਘਿਓ ਘੂ ਪਾ ਕੇ ਨਾ ਵਧੀਆ ਜਿਹਾ ਮੈਨੂੰ ਰੋਟੀ ਪਾਣੀ
ਚੂਰੀ ਚੂਰੀ ਕੁੱਟਦੇ ਇਹਨੂੰ।
ਖਵਾਉਂ ਮੇਰੇ ਵੀਰ ਨੂੰ, ਮੈਂ ਚੂਰੀ
ਚੂਰੀ ਕੁੱਟ ਕੇ।
ਹਾਂ।
ਬਣਾ ਕੇ।
ਹਾਂ।